ਬਿਆਨ ਦਿੱਤਾ ਤੁਸੀਂ ਤੁਸੀਂ ਇਹ ਵਾਜਬ ਨਹੀਂ ਸਮਝਿਆ ਵੀ ਤੁਸੀਂ ਐਸਐਸਪੀ ਬਠਿੰਡਾ ਨੂੰ, ਡੀਐਸਪੀ ਫੂਲ ਨੂੰ ਦੱਸੋ ਵੀ ਇੱਕ ਪਹਿਲਾਂ ਦੋ ਸਾਲ ਕੰਪਲੇਂਟ ਹੋਈ ਆ, ਆਹ ਸ਼ਖਸ ਨੇ, ਇਹਨਾਂ ਨੂੰ ਮਾਮਲੇ ਦੀ ਗੰਭੀਰਤਾ ਵੀ ਪਤਾ ਗਈ ਵੀ ਜਲਦਬਾਜ਼ੀ ਹੋ ਗਈ।
ਵੱਡਾ ਮਸਲਾ ਹੁਣ ਉਹ ਕੋਲੇ ਪੰਜਾਹ ਕਿੱਲੇ ਜ਼ਮੀਨ ਆ, ਕਿਹਦਾ ਕਿੱਥੇ ਕਿੱਥੇ ਅਫਸਰਾਂ ਕਿੱਥੇ ਕਿੱਥੇ ਪੈਸੇ ਦਿੱਤੇ ਆ।
ਤੁਸੀਂ ਘਰੋਂ ਘਰ ਜਾ ਕੇ ਬੰਦੇ ਆਇਡੈਂਟੀਫਾਈ ਕਰਾਏ ਆ ਵੀ ਤੁਸੀਂ ਸ਼ਿਕਾਇਤ ਕਰਤਾਂਗੇ ਕਿ ਪੁਲਿਸ ਦੇ ਤੁਸੀਂ ਮੁਖਬਰ ਬਣ ਗਏ।
ਆ ਆ ਆ ਬੰਦੇ ਖੜੇ ਆ, ਤੁਸੀਂ ਇਹਨਾਂ ਤੋਂ ਮੈਥੋਂ ਨਾ ਬਾਹਲੇ ਸਵਾਲ ਪੁੱਛੋ। ਮੈਂ ਤਾਂ ਤੁਹਾਨੂੰ ਕਿਹਾ ਕਿ ਇਹਨਾਂ ਨੂੰ ਪੁੱਛੋ ਕਿ ਇਹਨਾਂ ਕਿੰਨੇ ਕਿੰਨੇ ਪੈਸੇ ਦਿੱਤੇ ਆ।
ਉਹਨਾਂ ਨੂੰ ਵੀ ਪੁੱਛਦੇ ਆ ਉਹਨਾਂ ਨੂੰ ਨਹੀਂ। ਤੁਸੀਂ ਅਰੈਸਟ ਤੁਸੀਂ ਅਰੈਸਟ ਕਰਾਈ, ਤੁਸੀਂ ਸ਼ਿਕਾਇਤ ਦਿੱਤੀ ਸੀ?
ਅਸੀਂ ਡੀਐਸਪੀ ਸਾਹਿਬ ਨੂੰ ਰਾਮਪੁਰਾ ਫੂਲ ਨੂੰ ਦਿੱਤੀ ਸੀ। ਵੀਹ ਵੀਹ ਹਜ਼ਾਰ ਰੁਪਇਆ ਤਾਂ ਪਹਿਲਾਂ ਤੁਹਾਡੇ ਅਫਸਰਾਂ ਨੂੰ ਆ ਜਿੰਨੇ ਖੜੇ ਆ ਇਹਨਾਂ ਨੂੰ ਦੇਤਾ, ਤੇ ਵੀਹ ਅਸੀਂ ਹੋਰ ਲਿਆਏ ਆ, ਸਾਡਾ ਯਾਰ ਰੇਟ ਹੋਰ ਵਧਾਓ, ਵੀ ਸਾਡਾ ਰੇਟ ਕਿਉਂ ਨਹੀਂ ਵਧਾ ਰਹੇ?
ਦੇਈ ਬੈਠੇ ਆ।
ਪਹਿਲਾਂ ਹੱਥ ਵੀਹ ਵੀ ਲਿਆ। ਉਹ ਕਹਿੰਦਾ ਕਾਕਾ ਗੱਲ ਵੀ ਲਿਆ ਕਿੰਨੇ ਪੈਸੇ ਇਹ?
ਜਿਹੜੀ ਐਫ ਆਈ ਆਰ ਹੋਈ ਉਹ ਚ ਇੱਕ ਹਰਪਾਲ ਸਿੰਘ, ਮਲਕੀਤ ਸਿੰਘ, ਮਤਲਬ ਪੰਜ ਬੰਦੇ ਆ, ਕੁਲਵਿੰਦਰ ਸਿੰਘ ਵੀ ਹੈਗਾ। ਉਹ ਜਿਹੜੇ ਬਾਕੀ ਚਾਰ ਨੇ ਉਹ ਵੀ ਹੈਗੇ ਸੀ।
ਠੀਕ ਹੈ ਜੀ।
ਠੀਕ ਹੈ।
ਜਿਹੜੇ ਸਹੀ ਜਾਂਚ ਹੋਣੀ ਚਾਹੀਦੀ ਆ, ਕੁਲਵਿੰਦਰ ਸਿੰਘ ਨੇ ਪੈਸੇ ਲਏ ਆ, ਕੁਲਵਿੰਦਰ ਸਿੰਘ ਲੋਕਾਂ ਦੇ ਪੈਸੇ ਮੋੜੇ ਤਾਂ ਪਰਚਾ ਕੈਂਸਲ ਆ।
ਹੂੰ ਹੂੰ ਤੇ ਉਦੋਂ ਬਾਅਦ ਡੀਐਸਪੀ ਨੇ, ਐਸਐਚਓ ਨੇ ਕੋਈ ਇਹਦੇ ਤੇ ਉਹ ਐਪਲੀਕੇਸ਼ਨ ਤੇ ਕੋਈ ਤੁਹਾਡੀ ਕਾਰਵਾਈ ਨਹੀਂ। ਇਹ ਜਿਹੜਾ ਮਾਮਲਾ ਹੈਗਾ ਢਾਈ ਸਾਲ ਬਾਅਦ ਕਿਉਂ, ਮਤਲਬ ਇਹਦੀ ਪਹਿਲਾਂ ਕੰਪਲੇਂਟ ਦਿੱਤੀ ਗਈ, ਇੰਨਾ ਲੇਟ ਕਿਉਂ ਹੋ ਗਈ?
ਅਸੀਂ ਤਾਂ ਨਾਂ ਲੈਤਾ ਕਿ ਇਹਨੇ ਪੈਸੇ ਖਾਦੇ, ਜਾਂਚ ਹੋਵੇ।
ਠੀਕ ਹੈ।
ਜੇ ਮੈਂ ਪੈਸੇ ਇਕੱਠੇ ਕਰਕੇ ਕਰਕੇ ਦਿੱਤੇ, ਮੈਂ ਤਾਂ ਉਹਦੇ ਨਾਂ ਦੱਸਤੇ।
ਹੁਣ ਜਿਹੜੀ ਐਫ ਆਈ ਆਰ ਆ, ਕੁਲਵਿੰਦਰ ਸਿੰਘ ਦਾ ਸਾਰਾ ਪਿੰਡ ਨਾਮ ਲੈ ਰਿਹਾ, ਤੁਸੀਂ ਵੀ ਲੈ ਰਹੇ ਹੋ, ਜਿਹੜੇ ਬਾਕੀ ਚਾਰ ਬੰਦੇ ਆ ਉਹਨਾਂ ਦਾ ਨਾਮ ਕਿਉਂ ਆਇਆ?
ਹਾਂ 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 ਕੱਲ੍ਹ ਨੂੰ ਕੋਰਟ 'ਚ ਅਸੀਂ ਜਾਵਾਂਗੇ, ਚਾਚਾ ਜੀ ਬਿਆਨ ਅਸੀਂ ਵੀ ਦੇਵਾਂਗੇ, ਕਹਾਂਗੇ ਭਈ ਇਹਨਾਂ ਨੇ ਪੈਸੇ ਇਕੱਠੇ ਕਰਕੇ ਕੁਲਵਿੰਦਰ ਸਿੰਘ ਨੂੰ ਦਿੱਤੇ ਆ, ਦੋਸ਼ੀ ਉਹ ਬੰਦਾ ਗਾ। ਮੈਂ ਤਾਂ ਉੱਥੇ ਵੀ ਨਾਂ ਲੈਤਾ।
ਹੁਣ ਤੁਸੀਂ ਕੋਰਟ 'ਚ ਜਾਓਗੇ, ਕਿਹੜੇ ਆਧਾਰ ਤੇ ਜਾਓਗੇ?
ਹਾਂ,
ਇੱਕ ਤੁਸੀਂ ਸ਼ਬਦ ਲਿਖਾਉਣੇ, ਇੱਕ ਲਾਈਨ ਲਿਖੀ ਵੀ ਐਫ ਆਈ ਆਰ ਦੇ ਵਿੱਚ ਵੀ ਇੱਕ ਕਾਗਜ਼ ਦੇ ਉੱਤੇ ਸਾਈਨ ਕਰਾਏ ਗਏ, ਉਹ ਕਾਗਜ਼ ਪਾੜ ਕੇ ਉਹਨੇ ਆਪਦੀ ਜੇਬ 'ਚ ਪਾ ਲਿਆ ਤੇ ਵਗ ਗਿਆ, ਕਹਿੰਦਾ ਮੈਂ ਪੈਸੇ ਲੈ ਕੇ ਆਉਣਾ। ਜਿਹੜਾ ਉਹ ਮੇਨ ਧੁਰਾ ਸੀਗਾ ਗੱਲ ਦਾ, ਉਹ ਕਾਗਜ਼ ਕਿੱਥੇ ਲੈ ਕੇ ਆਉਂਗੇ?
ਮੈਂ ਤਾਂ ਜਿਹੜੀ ਗੱਲ ਤੇ ਖੜਾ ਖੜਾਂਗਾ। ਮੇਰੇ ਕੋਲ ਤਾਂ ਸੈਟਿੰਗ ਕਰਨ ਨੂੰ ਫੋਨ ਵੀ ਕਰਦੇ ਬੰਦੇ, ਕਹਿੰਦੇ ਸੈਟਿੰਗ ਕਰ ਲੈ, ਬਹਿ ਜਾਂਦੇ, ਪਰਚਾ ਵਾਪਸ ਲੈ ਲਾ।
ਕਿਹੜਾ ਬੰਦਾ, ਨਾਮ ਲੈ ਕੇ ਦੱਸੋ।
ਪੰਦਰਾਂ ਸਾਲ ਪਹਿਲਾਂ ਜੀ ਐਂ ਇਕੱਠੇ ਹੋਏ ਹੁੰਦੇ, ਪਿੰਡ ਦਾ ਸੁਧਾਰ ਨਾ ਹੋ ਜਾਂਦਾ।
ਪਰ ਇਹ ਢਾਈ ਸਾਲਾਂ 'ਚ ਕੀ ਹੋਇਆ?
ਢਾਈ ਸਾਲਾਂ 'ਚ ਢਾਈ ਸਾਲਾਂ 'ਚ ਬਹੁਤ ਕੁਝ ਹੋਇਆ ਜੀ।
ਸੋ ਹਲਕਾ ਰਾਮਪੁਰਾ ਫੂਲ ਦੇ ਵਿੱਚ ਇੱਕ ਮਾਮਲਾ ਹੁੰਦਾਗਾ, ਮੁੱਖ ਮੰਤਰੀ ਭਗਵੰਤ ਮਾਨ ਦੀ ਫੇਰੀ ਬਠਿੰਡਾ ਦੇ ਵਿੱਚ ਇੱਕ ਫੌਰੀ ਐਕਸ਼ਨ ਲਿਆ ਜਾਂਦਾਗਾ, ਪਰ ਉਹ ਐਕਸ਼ਨ ਦੇ ਉੱਤੇ ਮਾਣਯੋਗ ਅਦਾਲਤ ਇੱਕ ਕਾਰਵਾਈ ਕਰਦੀ ਆ ਜਿਹਦੇ ਵਿੱਚ ਇਹ ਕਿਹਾ ਜਾਂਦਾ ਵੀ illegal Arrest ਹੋ ਗਈ। ਪਰ ਜਿਹੜਾ ਮਾਮਲਾ ਗਾ, ਮਾਮਲਾ ਇਹ ਵੱਡੇ ਘਪਲੇ ਨੂੰ ਲੈ ਕੇ ਆ, ਵੱਡੀ ਧੋਖਾਧੜੀ ਨੂੰ ਲੈ ਕੇ ਆ। ਵੀਹ ਹਜ਼ਾਰ ਰੁਪਈਆ ਪਰ ਏਕੜ ਇੱਕ ਵਸੂਲੀ ਹੁੰਦੀ ਆ। ਵਸੂਲੀ ਕਿਹੜੀ ਜਥੇਬੰਦੀ ਕਰਦੀ ਆ, ਕੋਈ ਕਿਸਾਨ ਵਿੰਗ ਕਰਦਾਗਾ, ਕੋਈ ਆਰਗੇਨਾਈਜੇਸ਼ਨ ਕਰਦੀ ਆ, ਉਹਦਾ ਹਜੇ ਤੱਕ ਕੋਈ ਪਤਾ ਨਹੀਂ। ਢਾਈ ਸਾਲਾਂ ਬਾਅਦ ਇਹ ਮਾਮਲਾ ਸਾਹਮਣੇ ਕਿਉਂ ਆਇਆ? ਦੋ ਸਾਲ ਪਹਿਲਾਂ ਇੱਕ ਮਾਮਲੇ ਦੀ ਕੰਪਲੇਂਟ ਦਿੱਤੀ ਜਾਂਦੀ ਆ ਡੀਐਸਪੀ ਦਫ਼ਤਰ ਫੂਲ ਦੇ ਵਿੱਚ, ਉਦੋਂ ਕਾਰਵਾਈ ਕਿਉਂ ਨਹੀਂ ਹੋਈ? ਬਹੁਤ ਸਾਰੇ ਸਵਾਲ ਨੇ। ਤਿੰਨ ਬੰਦਿਆਂ ਦੀ ਅਰੈਸਟ ਹੁੰਦੀ ਆ, ਦੋ ਬੰਦੇ ਭਗੌੜੇ ਨੇ। ਵੱਖੋ ਵੱਖ ਸਵਾਲ ਨੇ। ਅੱਜ ਕਿਸਾਨ ਸਾਡੇ ਨਾਲ ਮੌਜੂਦ ਆ ਤੇ ਇਹਨਾਂ ਦਾ ਦਾਅਵਾ ਹੈਗਾ ਵੀ ਸਾਡੇ ਕੋਲੋਂ ਉਹ ਉਗਰਾਹੀ ਕੀਤੀ ਗਈ, ਜਿਹਦਾ ਜਿੰਨਾ ਵਾਹਣ ਆਇਆ ਸੀ ਪਰ ਏਕੜ ਵੀਹ ਹਜ਼ਾਰ ਰੁਪਈਆ ਲਿਆ ਗਿਆ। ਇਸ ਮਾਮਲੇ ਨੂੰ ਲੈ ਕੇ ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ, ਲੁਧਿਆਣੇ ਦੀ ਗੱਲ ਕਰੀਏ, ਜਿੱਥੇ ਜਿੱਥੇ ਹੁਣ ਰਾਜਨੀਤੀ ਸਰਗਰਮ ਆ, ਉਹ ਸਰਗਰਮ ਹੋਰ ਐਮਐਲਏ ਵੀ ਹੋ ਰਹੇ ਆ, ਵਿਰੋਧੀ ਧਿਰਾਂ ਵੀ ਹੋ ਰਹੀਆਂ। ਤੇ ਜੇ ਮਹਾਰਾਜ ਪਿੰਡ ਦੀ ਗੱਲ ਕਰੀਏ, ਇੱਥੇ ਬਹੁਤ ਲੰਮੇ ਸਮੇਂ ਬਾਅਦ ਇੱਕ ਇਹ ਦੇਖਣ ਨੂੰ ਮਿਲਿਆ ਵੀ ਬਾਕੀ ਪਾਰਟੀਆਂ ਆਮ ਆਦਮੀ ਪਾਰਟੀ ਦੇ ਵਿਰੋਧ ਦੇ ਵਿੱਚ ਆ ਗਈਆਂ। ਇਹ ਸਾਰਾ ਮਾਮਲਾ ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਮਾਮਲੇ ਦੇ ਵਿੱਚ ਅਕਾਲੀ ਦਲ ਦਾ ਵੀ ਨਾਮ ਬੋਲਦਾਗਾ, ਇਸ ਮਾਮਲੇ ਦੇ ਵਿੱਚ ਕਾਂਗਰਸ ਵਾਲਿਆਂ ਦਾ ਵੀ ਨਾਮ ਬੋਲਦਾ ਤੇ ਇਸ ਮਾਮਲੇ ਦੇ ਵਿੱਚ ਮੌਜੂਦਾ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਦਾ ਨਾਮ ਬੋਲਦਾ। ਜੋਧਾ ਮਹਾਰਾਜ ਨੇ ਜਿਨ੍ਹਾਂ ਵੱਲੋਂ ਐਫ ਆਈ ਆਰ ਕਰਾਈ ਜਾਂਦੀ ਆ, ਇੱਕ ਹੋਰ ਐਫ ਆਈ ਆਰ ਹੁੰਦੀ ਆ, ਉਹਦੇ ਬਾਰੇ ਵੀ ਅਸੀਂ ਪੁੱਛਾਂਗੇ। ਉਹ ਕਿਸਾਨ ਵੀ ਮੌਜੂਦ ਨੇ ਜਿਨ੍ਹਾਂ ਦੀ ਜ਼ਮੀਨ ਆਈ ਆ। ਜੋਧਾ ਜੀ, ਇੱਕ ਐਫ ਆਈ ਆਰ ਕਰਾਈ ਜਾਂਦੀ ਆ ਤੁਹਾਡੇ ਬਿਆਨਾਂ ਤੇ, ਤਿੰਨ ਧਾਰਾਵਾਂ ਲੱਗਦੀਆਂ, ਦੋ ਨਾਨ ਬੇਲੇਬਲ ਲੱਗਦੀਆਂ। ਮਾਨਯੋਗ ਅਦਾਲਤ ਦਾ ਇਹ ਫੈਸਲਾ ਆਉਂਦਾ ਹੈਗਾ ਵੀ ਬੰਦੇ ਰਿਲੀਜ਼ ਕਰ ਦਿਓ, ਵੀ ਗਲਤ ਅਰੈਸਟ ਹੋਈ ਆ। ਤੁਹਾਨੂੰ ਇਹ ਮਹਿਸੂਸ ਹੋ ਰਿਹਾ ਵੀ ਤੁਸੀਂ ਜਲਦਬਾਜ਼ੀ ਦੇ ਵਿੱਚ ਐਫ ਆਈ ਆਰ ਕਰਾ ਗਏ?
ਨਹੀਂ, ਕੋਈ ਜਲਦਬਾਜ਼ੀ ਦਾ ਫਾਇਦਾ ਨਹੀਂ ਕਰਾਈ ਜੀ।
ਹੂੰ
ਜਿਹੜਾ ਮਸਲਾ ਸਾਡਾ ਦੋ ਹਜ਼ਾਰ ਇੱਕੀ ਤੋਂ ਜਿਹੜਾ ਇਹ ਭਾਰਤਮਾਲਾ ਰੋਡ, ਜਦੋਂ ਸਾਡੇ ਅਖਬਾਰਾਂ ਦੇ ਸੁਰਖੀਆਂ ਦੇ ਵਿੱਚ ਬਾਣਾਂ ਦੇ ਨੰਬਰ ਪੈ ਕੇ, ਨਾਂ ਪੈ ਕੇ, ਜਿਨ੍ਹਾਂ ਦੇ ਨਾਂ ਸੀਗੇ, ਜਿਵੇਂ ਜਿਵੇਂ ਦਾਦਾ ਜੀ ਨਾਂ ਸਰਜੀਤ ਸਿੰਘ ਸਨ of Gurnam Singh, ਉਹ ਨਾਂ ਸਾਨੂੰ ਪਤਾ ਲੱਗਾ ਕਿ ਸਾਡੇ ਵਾਹਣ ਰਿਕਵਰ ਹੋਣੇ ਆ।
ਹਾਂ ਹਾਂ ਠੀਕ ਹੈ।
ਉਦੋਂ ਜਾ ਕੇ ਇਹ ਜਦੋਂ ਫਿਰ ਉਸ ਤੋਂ ਬਾਅਦ ਸਾਡੇ ਇੱਥੇ ਕੁਲਵਿੰਦਰ ਸਿੰਘ ਆ ਕਹਿੰਦੇ ਜੇ ਆਪਾਂ ਇਹ ਵਾਹਣਾਂ ਦੇ ਰੇਟ ਘੱਟ ਮਿਲਣਗੇ ਤੇ ਉਦੋਂ ਆਪਾਂ ਇਹਦਾ ਸੰਘਰਸ਼ ਕਰਨਾ ਪਊ, ਆਪਾਂ ਮੁੱਖ ਮੰਤਰੀ ਕੈਪਟਨ ਸਾਹਿਬ ਦੇ ਕੋਲੇ ਕੋਠੀ ਧਰਨਾ ਲਾਉਣਾਗਾ।
ਹਾਂਜੀ ਜੀ।
ਤੇ ਆਪਾਂ ਉਦੋਂ ਲੋਕਾਂ ਨੇ ਇਕੱਠੇ ਹੋ ਕੇ ਹੋਕਾ ਦੇ ਕੇ ਤੇ ਮੀਟਿੰਗ ਕੀਤੀ, ਚਲੋ ਭਾਈ ਇੱਦੂ ਪੰਜ ਚਾਰ ਦਿਨਾਂ ਬਾਅਦ ਬੱਸਾਂ ਦੋ ਬੱਸਾਂ ਭਰ ਕੇ ਲੋਕ ਜਾਣ ਲੱਗ ਗਏ।
ਜੀ।
ਉੱਥੇ ਸੰਘਰਸ਼ ਸ਼ੁਰੂ ਹੋ ਗਿਆ।
ਹੂੰ
ਉਦੋਂ ਬਾਅਦ ਕਹਿੰਦੇ ਬਈ ਉਗਰਾਹੀ ਇਕੱਠੀ ਕਰਨੀ ਆ ਆਪਾਂ, ਦੋ ਦੋ ਹਜ਼ਾਰ ਰੁਪਏ ਲਾਉਣਾ ਘਰ ਨੂੰ ਜਿਹੜਾ ਵਾਹਣ ਆਇਆ, ਉਹ ਦੋ ਦੋ ਹਜ਼ਾਰ ਰੁਪਏ ਲੋਕਾਂ ਨੇ ਉਗਰਾਹੀ ਕਰਕੇ ਦਿੱਤੀ।
ਹੂੰ
ਅਸੀਂ ਉੱਥੇ ਸੰਘਰਸ਼ ਜਾਂਦੇ ਰਹੇ ਬੰਦੇ, ਕਿ ਮੈਂ ਨਹੀਂ ਜਾਂਦਾ ਰਿਹਾ, ਮੈਂ ਦਿੱਲੀ ਅੰਦੋਲਨ ਚੱਲਦੇ ਬਾਬਾ ਜੀ ਕੋਲ ਉੱਥੇ ਲੰਗਰ ਤੇ ਸੇਵਾ ਕਰਦਾ, ਮੈਂ ਹਫ਼ਤੇ ਬਾਅਦ ਸੰਗਤ ਲੱਗਦੇ ਪੰਜਾਹ ਪੰਜਾਹ ਬੰਦੇ, ਤੇ ਉੱਥੇ ਸੰਘਰਸ਼ ਚੱਲਦਾ ਰਿਹਾ।
ਜੀ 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 ਜੀ।
ਜਦੋਂ ਜ਼ਮੀਨ ਰਿਕਵਰ ਹੋਣ ਲੱਗੀ, ਪਤਾ ਲੱਗਾ ਕਿ ਇੰਨੇ ਕੁ ਪੈਸੇ ਪੈਣੇ ਆ। ਇਹਨਾਂ ਨੇ ਬਹੁਤ, ਜੇ ਤੂੰ ਰਤਨ ਜੇ ਦੇਖੀਏ ਨਾ, ਬਹੁਤ ਵੱਡੀ ਸਾਜ਼ਿਸ਼ ਨਾਲ ਇਹ ਬੰਦਿਆਂ ਨੇ ਪਲਾਨ ਬਣਾ ਕੇ, ਬੜਾ ਮਾਸਟਰਮਾਈਂਡ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ ਇਹ ਪਲਾਨ ਚਲਾ ਕੇ ਪੈਸਾ ਇਕੱਠਾ ਕੀਤਾ ਕਿ ਆਪਾਂ ਨੂੰ ਪੱਚੀ ਤੋਂ ਤੀਹ ਲੱਖ ਚਾਲੀ ਲੱਖ ਪੈਣਾ, ਆਪਾਂ ਨੂੰ ਪੈਂਹਠ ਲੱਖ ਰੁਪਇਆ ਪਊਗਾ, ਸਾਡੀ ਅਫਸਰਾਂ ਨਾਲ ਸੈਟਿੰਗ ਹੋਊਗੀ, ਆਪਾਂ ਨੂੰ ਵੀਹ ਹਜ਼ਾਰ ਰੁਪਇਆ ਆਪਾਂ ਤਾਹਾਂ ਦੇਣਾ ਕਿੱਲ ਪਰ ਏਕੜ ਦਾ।
ਹੂੰ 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 ਹੂੰ
ਚਲੋ ਭਾਈ ਇਹਨਾਂ ਨੇ ਬੰਦੇ ਲਾ ਕੇ ਪਿੰਡਾਂ ਦੇ ਪੱਤੀਆਂ ਦੇ ਹਿਸਾਬ ਨਾਲ ਪਿੰਡਾਂ 'ਚ ਇਹਨਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਕਰਤੇ।
ਜੀ ਜੀ।
ਮੈਂ ਉਦੋਂ ਕਿਸਾਨੀ ਅੰਦੋਲਨ ਚੱਲਦੇ ਲੱਖੇ ਤੇ ਇੱਕ ਲੱਖ ਰੁਪਇਆ ਇਨਾਮ ਧਰਿਆ ਸੀਗਾ, ਤੇ ਉਦੋਂ ਅਸੀਂ ਉਦੋਂ ਜ਼ਮਾਨਤ ਹੋ ਗਈ, ਉਦੋਂ ਬਾਅਦ ਲੱਖੇ ਜਾਂਦੇ ਹੁੰਦੇ ਸੀ ਅਸੀਂ ਦਿੱਲੀ ਅੰਦੋਲਨ 'ਚ।
ਹਾਂ ਹਾਂ
ਤੇ ਮੈਂ ਲੱਖੇ ਨਾਲ ਗੱਲ ਕਰੀ, ਮੈਂ ਕਿਹਾ ਯਾਰ ਇਹ ਪੈਸੇ ਇਕੱਠੇ ਕਰਦੇ ਫਿਰਦੇ ਆ। ਲੱਖਾ ਕਹਿੰਦਾ ਯਾਰ ਤੂੰ ਪੈਸੇ ਆਪਾਂ ਦੇਣੇ ਨੀ ਗੇ, ਮੇਰੇ ਪਿੰਡ ਵੀ ਕਹਿੰਦਾ ਮੈਂ ਹੋਕਾ ਦਿੱਤਾ ਗਾ, ਕਹਿੰਦਾ ਲੋਕ ਕਹਿੰਦਾ ਊਂ ਹੀ ਪੈਸੇ ਦੇ ਦਿੰਦੇ ਚੱਕ ਚੱਕ ਇਹਨਾਂ ਨੂੰ ਯਾਰ, ਕਹਿੰਦਾ ਕਹਿੰਦਾ ਇਹ ਤਾਂ ਕਹਿੰਦਾ ਲੁੱਟ ਆ ਸਿੱਧੀ।
ਹੂੰ ਹਾਂ ਹਾਂ ਪੈਸਾ ਇਕੱਠਾ ਹੋ ਰਿਹਾ ਸੀ ਵੀ ਸਾਡਾ ਜਿਹੜਾ ਮੁਆਵਜ਼ਾ ਉਹ ਵੱਧ ਕੇ ਆਵੇ।
ਹਾਂ, ਇਹ ਦੋ ਹਜ਼ਾਰ ਇੱਕੀ ਦੀ ਗੱਲ ਆ ਕਾਂਗਰਸ ਸਰਕਾਰ ਦੀ।
ਹੂੰ ਹਾਂ ਠੀਕ ਹੈ।
ਉਦੋਂ ਬਾਅਦ ਜਦੋਂ ਇਹਨਾਂ ਨੇ ਵੱਡਾ ਉਹ ਕਰਿਆ ਤੇ ਪੈਸਾ ਇਕੱਠਾ ਹੁੰਦਾ ਗਿਆ, ਜਦੋਂ ਪੈਸਾ ਇਕੱਠਾ ਹੋ ਗਿਆ ਉਦੋਂ ਬਾਅਦ ਲੋਕਾਂ ਦੇ ਪੈਸੇ ਖਾਤਿਆਂ 'ਚ ਪੈ ਗਏ।
ਹੂੰ ਹਾਂ
ਇੱਥੇ ਸਾਡੇ ਪਿੰਡ 'ਚ ਗੱਲਾਂ ਹੋਣ ਲੱਗ ਗਈਆਂ, ਪੈਸੇ ਤਾਂ ਮਹਾਰਾਜ ਦੇ ਜਿਹੜੀ ਕੋਲੇ ਜ਼ਮੀਨ ਸੀ ਉਹ ਤਾਂ ਅਠਵੰਜਾ ਲੱਖ ਪਿਆ, ਨਹਿਰ ਕੋਲੇ ਜ਼ਮੀਨ ਦਾ ਉਣੰਜਾ ਲੱਖ ਰੁਪਇਆ ਪਿਆ।
ਜੀ ਆ ਗਏ। ਹਾਂ ਹਾਂ
ਉਹ ਲੋਕਾਂ ਨੇ ਲੱਖ ਲੱਖ ਰੁਪਇਆ ਦਿੱਤਾ ਪਿੱਛੇ ਲੋਕਾਂ ਨੇ ਨਹਿਰ ਦੇ ਕੋਲੇ ਨਾ ਕੋਈ।
ਕੋਈ ਕੋਈ ਵਾਧਾ ਨਹੀਂ ਹੋਇਆ ਤੇ ਉਹ ਜਿਹੜਾ ਮੈਂ ਮਾਮਲਾ ਜਾਂ ਪੈਸੇ ਜਾਂ ਜੋ ਵੀ ਇਕੱਠਾ ਕੀਤਾ ਸੀ ਉਹ ਬੰਦੇ
ਹਾਂ, ਉਹ ਬੰਦੇ ਬਸ ਤੁਹਾਨੂੰ ਪਤਾ ਹੀ ਆ, ਉਹ ਗਾਇਬ ਹੋ ਗਏ ਬਸ।
ਹੂੰ, ਗਾਇਬ ਹੋ ਗਏ। ਹਾਂ
ਉਹ ਉਹਨੇ ਹੁਣ ਪੁ- ਪੁਲਿਸ ਮਗਰ ਲੱਗੀ ਹੋਈ, ਮੁਕੱਦਮਾ ਦਰਜ ਹੋ ਗਿਆ।
ਹਾਂ
ਉਹਨਾਂ ਉਹਨੇ ਰਿਸ਼ਤੇਦਾਰਾਂ 'ਚ ਵੀ ਛਾਣਬੀਨ ਕਰੀ ਜਾਂਦੇ ਆ।
ਹੂੰ
ਬੰਦੇ ਫੜਿਆ ਕਿੱਥੇ ਤੱਕ ਭੱਜਣਗੇ? ਦੋਸ਼ੀ ਬੰਦੇ ਕਦੇ ਨਹੀਂ ਭੱਜਦੇ ਹੁੰਦੇ।
ਹੁਣ ਇਹ ਜਿਹੜਾ ਮਾਮਲਾ ਹੈਗਾ ਢਾਈ ਸਾਲ ਬਾਅਦ ਕਿਉਂ, ਮਤਲਬ ਇਹਦੀ ਪਹਿਲਾਂ ਕੰਪਲੇਂਟ ਦਿੱਤੀ ਗਈ, ਇੰਨਾ ਲੇਟ ਕਿਉਂ ਹੋ ਗਈ?
ਇਹ ਆਪਣੇ ਸਿਕੰਦਰ ਜੀ ਖੜੇ ਨੇ, ਭਰਾ ਬਾਬਾ ਜੀ ਸਾਹਿਬ ਦਾ ਗਾਚਾ ਸਿੰਘ ਚਾਚਾ ਜੀ ਬੈਠੇ ਨੇ, ਇਹਨਾਂ ਨੇ ਕੰਪਲੇਂਟ ਪਹਿਲਾਂ ਦਿੱਤੀ ਜਾਣਾ।
ਹਾਂ
ਪਰ ਮੈਂ ਜਦੋਂ ਮੈਂ ਪੁਰਾਣਾ ਮੁੱਦਾ ਗਾ ਇਹ ਮੇਰੇ ਬੜਾ ਲੰਮੇ ਟਾਈਮ ਤੋਂ ਸੀ, ਕਿਉਂਕਿ ਐਕਸ਼ਨ ਬਹੁਤ ਵੱਡਾ ਸੀਗਾ ਇਹ, ਕੋਈ ਪੰਜ ਚਾਰ ਕਰੋੜ ਦਾ ਨਾ ਆਉਣਗੇ ਇੱਥੇ ਤੁਹਾਨੂੰ ਤੁਸੀਂ ਉਹਨੇ ਕੈਮਰੇ ਸਾਹਮਣੇ ਵੀ ਆਉਣਗੇ ਬੰਦੇ।
ਹਾਂ ਹਾਂ ਕਿੰਨਾ ਵੱਲੋਂ ਕੰਪਲੇਂਟ ਦਿੱਤੀ, ਬੁਲਾਉਂਗੇ ਉਹਨਾਂ ਨੂੰ? ਹਾਂ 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 ਆ ਜਾਓ, ਆਓ ਜੀ, ਆਓ ਆਓ। ਹਾਂ ਹਾਂ
ਤੇ ਇਹ ਬਹੁਤ ਵੱਡਾ ਮਸਲਾ, ਤਿੰਨ ਚਾਰ ਕਰੋੜ ਰੁਪਏ ਦਾ ਮਸਲਾ ਗਾ।
ਹਾਂ
ਮੈਂ ਆਖਿਆ ਜਦੋਂ ਇਹ ਮੁੱਦਾ ਚੱਕਣਾ ਕਦੇ ਕੋਈ ਵੱਡਾ ਛੇਤੀ ਐਕਸ਼ਨ ਹੋਵੇ, ਆਪਾਂ ਉੱਥੇ ਗੱਲ ਕਰੀਏ।
ਹਾਂ
ਉਹਦੇ ਜਦੋਂ ਸੀਐਮ ਸਾਹਿਬ ਦੀ ਆਪਣੇ ਦਰਬਾਰ ਜਦੋਂ ਸਰਕਾਰ ਆਈ, ਮੈਂ ਆਖਿਆ ਮੈਨੂੰ ਅੱਜ ਮੌਕਾ ਮਿਲਿਆ ਤਾਂ ਮੈਂ ਉਹ ਮੁੱਦਾ ਜ਼ਰੂਰ ਉਠਾਉਣਾ ਸੀਵਰੇਜ ਦਾ।
ਹਾਂ
ਤੇ ਇਹ ਜਦੋਂ ਮੈਂ ਇਹ ਮੁੱਦਾ ਸ- ਨਾਂ ਲੈਤਾ ਜੀ, ਮੈਂ ਕਿਹਾ ਐਡਾ ਵੱਡਾ ਘਪਲਾ ਹੋਇਆ ਹਨਾ।
ਹਾਂ
ਹੁਣ ਜਿਹੜੇ ਮੇਰੇ ਪੀੜਤ ਪਿੰਡ ਦੇ ਲੋਕ ਆ ਮਰ- ਮਹਾਰਾਜ ਦੇ, ਹੁਣ ਇੱਥੋਂ ਦਾ ਹਲਕਾ ਇੰਚਾਰਜ ਆ ਹਰਿੰਦਰ ਸਿੰਘ ਹਿੰਦਾ, ਉਹਨੂੰ ਸਾਡੇ ਪੀੜਤ ਲੋਕ ਨਹੀਂ ਦਿਸੇ ਮੈਂ ਇਹਨਾਂ ਨਾਲ ਖੜਾ।
ਹਾਂ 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 ਠੀਕ ਹੈ।
ਅਕਾਲੀ ਦਲ ਦੀ ਪਹਿਲਾਂ ਤੋਂ ਸਰਕਾਰ ਦੀ ਰਾਜਨੀਤੀ ਰਹੀ ਹੈ ਕਿ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਲੁੱਟ ਕੀਤੀ ਹੈ ਲੋਕਾਂ ਨਾਲ, ਉਹਨਾਂ ਦਾ ਸਾਥ ਦੇਣਾ।
ਹਾਂ ਹੂੰ
ਕੁਲਵਿੰਦਰ ਸਿੰਘ ਨੂੰ ਉਹ ਚੰਗਾ ਆਖੀ ਜਾਂਦੇ ਨੇ, ਬੜਾ ਇਮਾਨਦਾਰ ਆ ਜੀ।
ਹਾਂ
ਉਹਨੇ ਬੰਦੇ ਨੇ ਅਕਾਲੀ ਦਲ ਦੀ ਸਰਕਾਰ 'ਚ ਪੰਜ ਕਿੱਲੇ ਪੰਚਾਇਤੀ ਜ਼ਮੀਨ ਨਾ ਕਰਾਈ, ਮੁੜ ਕੇ ਉਹ ਜ਼ਮੀਨ ਵੇਚੀ।
ਹੂੰ ਹੂੰ ਠੀਕ ਹੈ
ਮੈਂ ਉਹਦੀ ਵੀ ਅਰਜ਼ੀ ਪਾਈ ਆ ਕੱਲ੍ਹ ਕਿ ਉਹਦੇ ਵੀ ਅਸੀਂ ਉਹ ਵੀ ਕਾ- ਜ਼ਮੀਨ ਦਾ ਵੀ ਪਤਾ ਕਰਾਂਗੇ ਇਹਨਾਂ ਨੇ ਅਕਾਲੀ ਦਲ ਦੀ ਸਰਕਾਰ ਵੇਲੇ।
ਹਾਂ
ਹੁਣ ਸੀਐਮ ਮੁੱਖ ਇਹਨੇ ਸੁਖਬੀਰ ਸਿੰਘ ਬਾਦਲ ਨੇ ਇਹਨੂੰ ਹਲਕਾ ਇੰਚਾਰਜ ਲਾਇਆ।
ਹਾਂ
ਆਹ ਲੋਕ ਪੀੜਤ ਖੜੇ ਜਿਨ੍ਹਾਂ ਤੋਂ ਪੈਸੇ ਦੀ ਲੁੱਟ ਕੀਤੀ ਗਈ ਗੁੰਮਰਾਹ ਕਰਕੇ।
ਹਾਂ
ਹਿੰਦਾ ਸਿੰਘ ਦਾ ਫਰਜ਼ ਬਣਦਾ ਸੀ, ਪ੍ਰਧਾਨ ਦਾ ਫਰਜ਼ ਬਣਦਾ ਸੀ ਆਪਦੀ ਪੀੜਤ ਲੋਕਾਂ ਨਾਲ ਖੜਨ ਦਾ।
ਹਾਂ
ਇੱਕ ਜਿਹੜਾ ਯੋਧਾ ਆਮ ਆਦਮੀ ਪਾਰਟੀ ਦਾ ਵਰਕਰ ਆਗਾ, ਠੀਕ ਹੈ, ਐਮ ਸੀ ਐਮ ਹੈ, ਮੈਂ ਆਪਦੀ ਪੀੜਤ ਲੋਕਾਂ ਦੀ ਆਵਾਜ਼ ਉਠਾਈ ਆ।
ਹੂੰ ਹਾਂ ਜੀ। ਇਹ ਇਕੱਲੇ ਤੁਹਾਡੇ ਪਿੰਡ ਦਾ ਨਹੀਂ ਮਾਮਲਾ, ਬਹੁਤ ਸਾਰੇ ਪਿੰਡ ਹੈ ਜੀ।
ਸਤਾਈ ਪਿੰਡਾਂ ਦਾ ਮਾਮਲਾ ਘੱਟੋ ਘੱਟ ਇਹ।
ਹਾਂ, ਆਪਾਂ ਤੁਹਾਡੇ ਤੇ ਦੁਬਾਰਾ ਆਉਣੇ ਆ। ਤੁਸੀਂ ਸ਼ਿਕਾਇਤ ਦਿੱਤੀ ਸੀ?
ਅਸੀਂ ਡੀਐਸਪੀ ਸਾਹਿਬ ਨੂੰ ਰਾਮਪੁਰਾ ਫੂਲ ਨੂੰ ਦਿੱਤੀ ਸੀ।
ਹਾਂ, ਤੁਹਾਡਾ ਸ਼ੁਭ ਨਾਮ ਜੀ?
ਗੁਰਬਚਨ ਸਿੰਘ ਸਿੱਧੂ ਹੈ ਜੀ, ਪਿੰਡ ਮਹਾਰਾਜ ਹੈ ਜੀ।
ਪਿੰਡ ਤੁਹਾਡਾ? ਮਹਾਰਾਜ ਆ। ਕਿਹੜੇ ਡੀਐਸਪੀ ਸੀ ਉਦੋਂ?
ਡੀਐਸਪੀ ਮੈਂ ਤਾਂ ਉਹਨਾਂ ਦਾ ਨਾਂ ਤਾਂ ਵੈਸੇ ਹੁਣ ਭੁੱਲ ਗਿਆ, ਯਾਦ ਨਹੀਂ ਹੈਗੇ।
ਸਰਦਾਰ ਸੀ, ਪੱਗ ਵਾਲੇ ਸੀ?
ਪੱਗ ਵਾਲੇ ਸੀ।
ਹਾਂ, ਤੇ
ਸਾਡੇ ਜਦੋਂ ਭਾਰਤ ਮਾਤਾ ਨਿਕਲੀ ਹੈ ਨਾ ਜੀ ਇਹ, ਅਸੀਂ ਰੋਡ ਨੂੰ ਰੋਕਣ ਵਾਸਤੇ ਇੱਥੋਂ ਕਿਸਾਨ ਚਲੇ ਗਏ।
ਹਾਂਜੀ ਹਾਂਜੀ ਹੂੰ
ਅਸੀਂ ਰੋਡ ਨੂੰ ਰੋਕਿਆ ਤੇ ਮੂਹਰੇ ਜਦੋਂ ਅਸੀਂ ਹੋਏ, ਆ ਸਿਕੰਦਰ ਸਿੰਘ ਵੀ ਨਾਲ ਸੀ, ਹੋਰ ਬਹੁਤ ਜ਼ਿਆਦਾ ਲੋਕ ਨਾਲ ਸੀ।
ਹਾਂ ਹਾਂ ਹਾਂ
ਉਹ ਕਹਿੰਦਾ, ਡੀਐਸਪੀ ਕਹਿੰਦਾ ਵੀ ਅਸੀਂ ਇਹ ਸੜਕ ਤਾਂ ਕੱਢਾਂਗੇ, ਵੀ ਤੁਸੀਂ ਉੱਠ ਖੜੋ।
ਹਾਂ ਠੀਕ ਹੈ
ਅਸੀਂ ਆਖਿਆ ਡੀਐਸਪੀ ਸਾਹਿਬ, ਇੱਕ ਸਾਡੀ ਬੇਨਤੀ ਜ਼ਰੂਰ ਆ ਤੁਹਾਡੇ ਕੋਲੇ ਵੀ ਅਸੀਂ ਵੀਹ ਵੀਹ ਹਜ਼ਾਰ ਰੁਪਈਆ ਤਾਂ ਪਹਿਲਾਂ ਤੁਹਾਡੇ ਅਫਸਰਾਂ ਨੂੰ ਆ ਜਿੰਨੇ ਖੜੇ ਆ ਇਹਨਾਂ ਨੂੰ ਦੇਤਾ, ਤੇ ਵੀਹ ਅਸੀਂ ਹੋਰ ਲਿਆਏ ਆ, ਸਾਡਾ ਯਾਰ ਰੇਟ ਹੋਰ ਵਧਾਓ, ਵੀ ਸਾਡਾ ਰੇਟ ਕਿਉਂ ਨਹੀਂ ਵਧਾ ਰਹੇ?
ਜੀ, ਦੇਈ ਬੈਠੇ ਆ। ਹਾਂ
ਪਹਿਲਾਂ ਹੱਥ ਵੀਹ ਵੀਹ ਲਿਆ। ਉਹ ਕਹਿੰਦਾ ਕਾਕਾ ਗੱਲ ਵੀ ਲਿਆ ਕਿੰਨੇ ਪੈਸੇ ਇਹ?
ਹੂੰ
ਮੈਂ ਕਿਹਾ ਜੀ ਆਹ ਪੁੱਛੋ ਕੁਲਵਿੰਦਰ ਸਿੰਘ ਨੂੰ, ਸਾਥੋਂ ਵੀਹ ਵੀਹ ਹਜ਼ਾਰ ਰੁਪਈਆ ਇਕੱਠਾ ਕਰਿਆ ਰੇਟ ਵਧਾਉਣ ਦੀ ਵਾਸਤੇ।
ਹਾਂ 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 ਹਾਂ
ਤਾਂ ਰੇਟ ਜਿਹੜਾ ਸਾਨੂੰ ਸੈਂਟਰ ਗੌਰਮੈਂਟ ਦੀ ਸਰਕਾਰ ਆ ਉਹਨੇ ਸਾਨੂੰ ਰੇਟ ਜੋ ਤੈਅ ਕਰਿਆ ਸੀ ਉਹ ਮਿਲਣਾ ਹੀ ਮਿਲਣਾ ਸੀ।
ਹਾਂ ਹਾਂ
ਤੇ ਇਹ ਬੰਦਿਆਂ ਨੇ ਸਕੀਮ ਲਾ ਕੇ, ਮੈਂ ਪਟਿਆਲੇ ਵੀ ਜਦੋਂ ਇਹਨਾਂ ਦੇ ਧਰਨੇ 'ਚ ਗਿਆ, ਮੈਂ ਕਿਹਾ ਤਾਂ ਸਕੀਮ ਲਾਈ ਜਾਂਦੇ ਆ ਬੰਦੇ ਤੇ ਇਹ ਠੱਗੀ ਮਾਰਨਗੇ।
ਹਾਂ ਕੀ ਇਹ ਪੈਸਾ, ਮੈਂ ਮਾਫੀ ਚਾਹਣਾ, ਕੀ ਇਹ ਪੈਸਾ ਪਟਿਆਲੇ ਪਹੁੰਚਿਆ ਸੀ ਉਹ ਧਰਨੇ ਦੇ ਵਿੱਚ, ਕਿ ਤੁਹਾਨੂੰ ਇਹ ਕਿਹਾ ਗਿਆ ਵੀ ਸੀ ਅਸੀਂ ਕੋਈ ਵਕੀਲ ਕਰਾਂਗੇ? ਮਤਲਬ ਤੁਹਾਨੂੰ ਇਹ ਕਿਵੇਂ, ਕਿਹੜਾ ਲੌਜੀਕ ਦਿੱਤਾ ਗਿਆ ਸੀ ਵੀ ਵੀਹ ਹਜ਼ਾਰ ਦੋ, ਕੀ ਅਸੀਂ ਰਿਸ਼ਵਤ ਦੇਣੀ ਆ, ਵਕੀਲ ਕਰਨਾ, ਜਾਂ ਵੀ ਸੰਘਰਸ਼ ਵਾਸਤੇ ਖਰਚੇ ਵਾਸਤੇ ਚਾਹੀਦਾ ਕੀ?
ਉਹ ਇਸ ਤਰ੍ਹਾਂ ਕਰਿਆ ਜੀ ਇਹਨਾਂ ਨੇ, ਸਾਥੋਂ ਜਦੋਂ ਵੀਹ ਹਜ਼ਾਰ ਰੁਪਏ ਇਹਨਾਂ ਨੇ ਇਕੱਠਾ ਕਰ ਲਿਆ, ਕਹਿੰਦੇ ਵੀ ਤੁਹਾਡਾ ਰੇਟ ਵਧਾਵਾਂਗੇ ਅਸੀਂ, ਵੀ ਤੁਹਾਡਾ ਨਹੀਂ ਰੇਟ ਬਣਨਾ ਨਹੀਂ, ਵੀ ਰੇਟ ਤੁਹਾਡਾ ਬਹੁਤ ਜ਼ਿਆਦਾ ਘੱਟ ਹੀ ਬਣੂਗਾ।
ਹਾਂ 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 ਹਾਂ
ਜਦੋਂ ਅਸੀਂ ਆਖਿਆ ਵੀ ਚਲੋ ਹਰ ਬੰਦੇ ਨੂੰ ਹੁੰਦਾ ਹੀ ਹੈ, ਜਦੋਂ ਜ਼ਮੀਨ ਜਦੋਂ ਸੜਕ ਦੇ ਵਿੱਚ ਆ ਗਈ, ਜਦੋਂ ਦਿਲ ਹੀ ਦਿਲ ਆ ਗਿਆ ਸੜਕ ਦੇ ਵਿੱਚ, ਤੇ ਅਗਲਾ ਕਹਿੰਦਾ ਯਾਰ ਵੀ ਚਲੋ ਵੀਹ ਹਜ਼ਾਰ ਨਾਲ ਆਪਣਾ ਰੇਟ ਵਾਧਾ ਤਾਂ ਦੇ ਦਿਓ।
ਠੀਕ ਹੈ। ਹਾਂ ਠੀਕ ਹੈ। ਇਹ ਕੌਣ ਬੰਦਾ ਸੀ ਬਾਈ ਨੇਮ? ਕੌਣ ਬੰਦਾ?
ਇਹ ਕੁਲਵਿੰਦਰ ਸਿੰਘ ਜੀ, ਆਪਣਾ ਕਪੂਰੇ ਕੇ ਦਰਸ਼ਨ ਦਾ ਮੁੰਡਾ, ਜਿਹੜੇ ਬੰਦੇ ਨੇ ਪੈਸੇ ਇਕੱਠੇ ਕਰਿਆ, ਔਰ ਇਹ ਨਹੀਂ ਪਤਾ ਇੱਕ ਕਰੋੜ ਪਤਾ ਨਹੀਂ ਕਿੰਨੇ ਲੱਖ ਇਕੱਠਾ ਹੋਇਆ।
ਹਾਂ, ਜਿਹੜੇ ਹੁਣ
ਦੇਖ ਲਓ ਸੰਗਤ ਖੜੀ ਆ, ਕਿਸੇ ਦਾ ਅੱਧਾ ਕਿੱਲਾ, ਕਿਸੇ ਦਾ ਵਿੱਘਾ, ਸਾਰਿਆਂ ਤੋਂ ਪੈਸੇ ਲਏ ਗਏ ਆ।
ਹਾਂ ਇਹ ਹਾਂ ਜਿਹੜੀ ਐਫ ਆਈ ਆਰ ਹੋਈ ਉਹ ਚ ਇੱਕ ਹਰਪਾਲ ਸਿੰਘ, ਮਲਕੀਤ ਸਿੰਘ, ਮਤਲਬ ਪੰਜ ਬੰਦੇ ਆ, ਕੁਲਵਿੰਦਰ ਸਿੰਘ ਵੀ ਹੈਗਾ। ਉਹ ਜਿਹੜੇ ਬਾਕੀ ਚਾਰ ਨੇ ਉਹ ਵੀ ਹੈਗੇ ਸੀ?
ਠੀਕ ਹੈ ਜੀ। ਦੇਖੋ ਜੀ, ਪੈਸੇ ਕੁਲਵਿੰਦਰ ਕੋਲੇ ਆ।
ਅੱਛਾ।
ਪੈਸੇ ਆਪਾਂ ਐਵੇਂ ਕਹੀਏ ਪਿੰਡ, ਸਾਡਾ ਪਿੰਡ ਦਾ ਜਿਹੜਾ ਭਰਪਾ ਹੁੰਦਾ ਉਹਦੇ ਵਿੱਚ ਕਈ ਗੱਲਾਂ ਦਾ ਫਰਕ ਪੈ ਜਾਂਦਾ।
ਹਾਂ ਠੀਕ ਹੈ।
ਜਿਹੜੇ ਸਹੀ ਜਾਂਚ ਹੋਣੀ ਚਾਹੀਦੀ ਆ, ਕੁਲਵਿੰਦਰ ਸਿੰਘ ਨੇ ਪੈਸੇ ਲਏ ਆ, ਕੁਲਵਿੰਦਰ ਸਿੰਘ ਲੋਕਾਂ ਦੇ ਪੈਸੇ ਮੋੜੇ ਤਾਂ ਪਰਚਾ ਕੈਂਸਲ ਆ।
ਹੂੰ ਹੂੰ ਤੇ ਉਦੋਂ ਬਾਅਦ ਡੀਐਸਪੀ ਨੇ, ਐਸਐਚਓ ਨੇ ਕੋਈ ਇਹਦੇ ਤੇ ਉਹ ਐਪਲੀਕੇਸ਼ਨ ਤੇ ਕੋਈ ਤੁਹਾਡੀ ਕਾਰਵਾਈ ਨਹੀਂ?
ਜਦੋਂ ਡੀਐਸਪੀ ਨੇ ਨਾ ਕਰੀ, ਅਸੀਂ ਵੀ ਦੋ ਚਾਰ ਦਿਨ ਦੇਖਿਆ ਵੀ ਯਾਰ ਕੋਈ ਗੱਲਬਾਤ ਦੀ ਸੁਣਵਾਈ ਹੋਊਗੀ।
ਹਾਂ ਹਾਂ
ਜਦੋਂ ਜਦੋਂ ਅਗਲੇ ਨੇ ਇੰਨਾ ਪੈਸਾ ਇਕੱਠਾ ਕਰ ਲਿਆ, ਮੈਂ ਕਿਹਾ ਹੁਣ ਆਪਾਂ ਨੂੰ ਕੀ ਦਵਾਲ ਆ ਇਹ ਵੀ ਇਕੱਲਾ ਬੰਦੇ ਨੂੰ ਆਪਣੇ ਦੋ ਚਾਰ ਬੰਦੇ ਆਪਣੇ ਨਾਲ ਲੱਗ ਜਾਣਗੇ, ਪਿੱਛੋਂ ਸਾਰੇ ਸਾਥ ਛੱਡ ਜਾਂਦੇ ਹੁੰਦੇ ਆ।
ਜੀ, ਹਾਂ
ਜਦੋਂ ਕਿਨਾਂ ਚੜ੍ਹਤ ਹੁੰਦੀ ਆ ਉਦੋਂ ਬਾਹਲੇ ਹੁੰਦੇ ਆ, ਜਦੋਂ ਮੈਚ ਫਸ ਜਾਂਦਾ ਉਦੋਂ ਦੋ ਚਾਰ ਹੀ ਰਹਿ ਜਾਂਦੇ ਆ, ਸਭ ਭੱਜ ਜਾਂਦੇ ਆ।
ਠੀਕ, ਹਾਂ ਦੋ ਚਾਰ ਰਹੇ। ਉਦੋਂ ਕੋਈ ਲਿਖਤ ਹੋਈ ਸੀ ਕੋਈ?
ਉਦੋਂ ਦਰਖਾਸਤ ਦਿੱਤੀ ਤਿੰਨ,
ਨਹੀਂ ਨਹੀਂ, ਜਿਹੜੀ ਲਿਖਤ ਹੋਈ ਸੀ ਵੀ ਅਸੀਂ ਇੰਨੇ ਪੈਸੇ ਦੇ ਰਹੇ ਹਾਂ, ਕੋਈ ਐਫੀਡੈਵਿਟ?
ਜਦੋਂ ਭਰਪੇ 'ਚ ਜਦੋਂ ਘਰੇ ਚਾਰ ਬੰਦੇ ਆ ਜਾਣ, ਸਾਡੇ ਪਿੰਡਾਂ ਦੇ ਵਿੱਚ ਸੋਚ ਹੁੰਦੀ ਹੈ ਜੀ ਹੁਣ ਉਗਰਾਹੀ ਕਰਨੀ ਹੈ ਅਸੀਂ, ਸਾਡੇ ਨਾਲ ਦਸ ਬੰਦੇ ਜਾ ਵੜਨ, ਹੁਣੀ ਚੱਲ ਵੜਦੇ ਆ, ਸਾਰੇ ਲੋਕ ਦੇ ਦੇਣਗੇ ਪੈਸੇ ਵੀ ਆਹ ਬੰਦੇ ਆ ਗਏ ਯਾਰ।
ਹਾਂ ਹੂੰ ਹਾਂ ਕੋਈ ਹਲਫੀਆ ਕੋਈ ਹਲਫੀਆ ਬਿਆਨ ਨਹੀਂ ਹੋਇਆ?
ਜੇ ਜੇ ਅਸੀਂ ਚੈੱਕ ਦਿੱਤੇ, ਉਹ ਚੈੱਕ ਲਏ ਨਹੀਂ ਉਹਨੇ ਪੈਸਿਆਂ ਵਾਲੇ। ਜਿਹੜੇ ਆਮ ਲੋਕ, ਜਿਹੜੇ ਪੜ੍ਹੇ ਲਿਖੇ ਲੋਕ ਸੀ, ਉਹ ਕਹਿੰਦੇ ਚੈੱਕ ਲੈ ਜਾ, ਉਹ ਕਹਿੰਦਾ ਵੀ ਚੈੱਕ ਨਹੀਂ ਲੈਣੇ ਪੈਸੇ, ਕੈਸ਼ ਲਿਆ।
ਚੈੱਕ ਲੈ, ਕੈਸ਼ ਲਿਆ। ਹੁਣ ਜੋਧਾ ਜੀ, ਮਾਫੀ, ਤੁਹਾਡੇ ਕੋਲ ਦੁਬਾਰਾ ਆਉਣਾ। ਹੁਣ ਬਿਆਨ ਦਿੱਤਾ ਤੁਸੀਂ, ਤੁਸੀਂ ਇਹ ਵਾਜਬ ਨਹੀਂ ਸਮਝਿਆ ਵੀ ਤੁਸੀਂ ਐਸਐਸਪੀ ਬਠਿੰਡਾ ਨੂੰ, ਡੀਐਸਪੀ ਫੂਲ ਨੂੰ ਦੱਸੋ ਵੀ ਇੱਕ ਪਹਿਲਾਂ ਦੋ ਸਾਲ ਕੰਪਲੇਂਟ ਹੋਈ ਆ, ਆਹ ਸ਼ਖਸ ਨੇ, ਇਹਨਾਂ ਨੂੰ ਮਾਮਲੇ ਦੀ ਗੰਭੀਰਤਾ ਵੀ ਪਤਾ ਗਈ ਵੀ ਉਹ ਕਿਵੇਂ ਜਲਦਬਾਜ਼ੀ ਹੋ ਗਈ ਉੱਥੇ, ਮਤਲਬ ਕੋਈ ਗੜਬੜ ਹੋ ਗਈ?
ਕੋਈ ਕੋਈ ਜਲਦਬਾਜ਼ੀ ਨਹੀਂ ਹੋਈ ਜੀ।
ਹਾਂ
ਜਦੋਂ ਸਾਡੀ ਕਾਂਗਰਸ ਸਰਕਾਰ ਬਣੀ, ਇਹਨਾਂ ਨੇ ਜਦੋਂ ਉਦੋਂ ਮੁੱਦਾ ਚੱਕਿਆ, ਸਿਕੰਦਰ ਸਿੰਘ ਖੜੇ ਨੇ, ਕੋਈ ਕਾਰਵਾਈ ਨਹੀਂ ਹੋਈ।
ਠੀਕ ਹੈ।
ਵੱਡਾ ਮਸਲਾ ਹੁਣ ਉਹ ਕੋਲੇ ਪੰਜਾਹ ਕਿੱਲੇ ਜ਼ਮੀਨ ਆ, ਕਿਹਦਾ ਕਿੱਥੇ ਕਿੱਥੇ ਅਫਸਰਾਂ ਕਿੱਥੇ ਕਿੱਥੇ ਪੈਸੇ ਦਿੱਤੇ ਆ।
ਹਾਂ ਹੂੰ
ਅਸੀਂ ਤਾਂ ਨਾਂ ਲੈਤਾ ਕਿ ਇਹਨੇ ਪੈਸੇ ਖਾਦੇ, ਜਾਂਚ ਹੋਵੇ।
ਠੀਕ ਹੈ।
ਜੇ ਬੰਦੇ ਨੇ ਪੈਸੇ ਇਕੱਠੇ ਕਰਕੇ ਕਰਕੇ ਦਿੱਤੇ, ਮੈਂ ਤਾਂ ਉਹਦੇ ਨਾਂ ਦੱਸਤੇ।
ਹੁਣ ਜਿਹੜੀ ਐਫ ਆਈ ਆਰ ਆ, ਕੁਲਵਿੰਦਰ ਸਿੰਘ ਦਾ ਸਾਰਾ ਪਿੰਡ ਨਾਮ ਲੈ ਰਿਹਾ, ਤੁਸੀਂ ਵੀ ਲੈ ਰਹੇ ਹੋ, ਜਿਹੜੇ ਬਾਕੀ ਚਾਰ ਬੰਦੇ ਆ ਉਹਨਾਂ ਦਾ ਨਾਮ ਕਿਉਂ ਆਇਆ?
ਹਾਂ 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 ਉਹਨਾਂ ਨੇ ਪੈਸੇ ਇਕੱਠੇ ਕਰਕੇ ਸਾਡੀ ਬੱਚੀ ਦਾ ਉਹਨਾਂ ਨੇ ਉਹਨਾਂ ਨੂੰ ਦਿੱਤੇ, ਉਹ ਉਹਨਾਂ ਨਾਂ ਉਹਦਾ ਨਾਂ ਧਰ ਦੇਣਾ ਜੇ ਕੋ ਹਾਂ, ਤੇ ਅਸੀਂ ਤਾਂ ਕੋਰਟ ਵਿੱਚ ਜਾਣਾ, ਉਹ ਵੀ ਮੈਂ ਤਾਂ ਉੱਥੇ ਕਹੂੰ ਇਹ ਬੰਦਾ ਵਾਸਤੇ ਵਿਚਾਰੇ ਚਾਚਾ ਜੀ ਆ ਮੇਰੇ ਸਤਿਕਾਰਯੋਗ ਆ, ਬਿੱਲਾ ਮੇਰਾ ਭਰਾ ਗਾ, ਉਹ ਮੇਰੇ ਖਾਤਰ ਸਭ ਬੋਲ ਗਿਆ, ਮੈਨੂੰ ਕੋਈ ਗੱਲ ਨਹੀਂ, ਕੋਈ ਮੈਨੂੰ ਗੁੱਸਾ ਨਹੀਂ, ਸਤਿਕਾਰਯੋਗ ਆ, ਪੜ੍ਹੇ ਲਿਖੇ ਇਨਸਾਨ ਆ, ਕੋਈ ਨਹੀਂ ਭਰਾ ਆਪਣਾ।
ਮਤਲਬ ਵੀ ਇਹ ਚਾਰ ਬੰਦੇ ਪੈਸੇ ਇਕੱਠੇ ਕਰਦੇ ਸੀ, ਉਹਨੂੰ ਫੜਾਉਂਦੇ ਸੀ, ਇਹ ਹੋਇਆ। ਹੂੰ ਹਾਂ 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 ਹਾਂ
ਜੇ ਕੱਲ੍ਹ ਨੂੰ ਕੋਰਟ 'ਚ ਅਸੀਂ ਜਾਵਾਂਗੇ, ਚਾਚਾ ਜੀ ਬਿਆਨ ਅਸੀਂ ਵੀ ਦੇਵਾਂਗੇ, ਕਹਾਂਗੇ ਵੀ ਇਹਨਾਂ ਨੇ ਪੈਸੇ ਇਕੱਠੇ ਕਰਕੇ ਕੁਲਵਿੰਦਰ ਸਿੰਘ ਨੂੰ ਦਿੱਤੇ ਆ, ਦੋਸ਼ੀ ਉਹ ਬੰਦਾ ਗਾ, ਮੈਂ ਤਾਂ ਉੱਥੇ ਵੀ ਨਾਂ ਲੈਤਾ।
ਹੁਣ ਤੁਸੀਂ ਕੋਰਟ 'ਚ ਜਾਓਗੇ, ਕਿਹੜੇ ਆਧਾਰ ਤੇ ਜਾਓਗੇ?
ਹਾਂ,
ਇੱਕ ਤੁਸੀਂ ਸ਼ਬਦ ਲਿਖਾਉਣੇ, ਇੱਕ ਲਾਈਨ ਲਿਖੀ ਵੀ ਐਫ ਆਈ ਆਰ ਦੇ ਵਿੱਚ ਵੀ ਇੱਕ ਕਾਗਜ਼ ਦੇ ਉੱਤੇ ਸਾਈਨ ਕਰਾਏ ਗਏ, ਉਹ ਕਾਗਜ਼ ਪਾੜ ਕੇ ਉਹਨੇ ਆਪਦੀ ਜੇਬ 'ਚ ਪਾ ਲਿਆ ਤੇ ਵਗ ਗਿਆ, ਕਹਿੰਦਾ ਮੈਂ ਪੈਸੇ ਲੈ ਕੇ ਆਉਣਾ। ਜਿਹੜਾ ਉਹ ਮੇਨ ਧੁਰਾ ਸੀਗਾ ਗੱਲ ਦਾ, ਉਹ ਕਾਗਜ਼ ਕਿੱਥੇ ਲੈ ਕੇ ਆਉਂਗੇ? ਇਹ ਕਹਿੰਦੇ ਵੀ ਕਾਗਜ਼ ਤੇ ਸਾਈਨ ਨਹੀਂ ਹੋਏ, ਤੁਸੀਂ ਕਾਗਜ਼ ਲਿਖਾਤਾ, ਮਤਲਬ ਜਿਹੜੀ ਉਹਦੀ ਮੇਨ ਹੱਦ ਖੜੀ ਆ ਜਾਂ ਉਹਦੀ ਨੀਂਹ ਖੜੀ ਆ ਉਹ ਕਿਵੇਂ ਹੋਊ? ਤੇ ਉੱਤੋਂ ਉਹਨਾਂ ਦੀ ਇਹ ਹੋ ਗਈ ਵੀ illegal Arrest ਹੋ ਗਈ। ਮਤਲਬ ਤੁਹਾਨੂੰ ਲੱਗਦਾ ਨਹੀਂ ਵੀ ਸੀ ਵੀ ਤੁਸੀਂ ਸਾਰਾ ਕੰਮ ਗੜਬੜ ਕਰਤਾ ਇਹ ਕਾਹਲ ਦੇ ਵਿੱਚ?
ਨਹੀਂ ਕੋਈ ਗੜਬੜ rattan ਜੀ, ਲੋਕਾਂ ਦੀਆਂ ਪੀੜਤ ਲੋਕਾਂ ਦੀਆਂ ਗੜਬੜਾਂ ਨਹੀਂ ਹੁੰਦੀਆਂ ਹੁੰਦੀਆਂ ਕਿ ਜਿਹੜਾ ਹਲਕਾ ਵਿਚਾਰਾ ਹਿੰਦਰ ਸਿੰਘ ਹਿੰਦਾ ਅੱਜ ਲੱਗਿਆ ਵਾ ਅਕਾਲੀ ਦਲ ਦਾ, ਉਹਨੂੰ ਆਪਦੇ ਪੀੜਤ ਲੋਕ ਨਹੀਂ ਦਿਸਦੇ, ਉਹਨੂੰ ਪਤਾ ਨਹੀਂ।
ਹਾਂ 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 ਹਾਂ,
ਅੱਜ ਮੈਂ ਗੁਰੂ ਘਰ ਤੜਕੇ ਗਿਆ, ਤੁਸੀਂ ਲੈ ਮੈਂ ਦਸ ਬੰਦਿਆਂ ਦੇ ਨਾਂ ਲੈਣਾ, ਲੈ ਦਸੇ ਬੰਦੇ ਸਹੁੰ ਖਾ ਜਾਣ ਪਿੰਡ 'ਚ ਪੈਸਾ ਨਹੀਂ ਇਕੱਠਾ ਕੀਤਾ, ਮੈਂ ਤੇ ਚਾਚਾ ਜੀ ਅੱਜ ਹੀ ਪਰਚਾ ਵਾਪਸ ਲੈਂਦੇ ਆ।
ਨਹੀਂ, ਪੈਸਾ ਇਕੱਠਾ ਹੋਇਆਗਾ, ਪਰ ਜਿਹੜੀ ਆਪਾਂ ਐਫ ਆਈ ਆਰ ਕਰਾਈ ਆ, ਬਿਆਨ ਕਰਾਇਆ, ਉੱਥੇ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਕੇਸ ਬਣਨਾਗਾ ਇਹ ਇੱਥੇ ਜਾਊਗਾ ਕੋਰਟ ਦੇ ਵਿੱਚ, ਹਾਈ ਕੋਰਟ ਜਾਊ, ਸੁਪਰੀਮ ਕੋਰਟ ਜਾਊ, ਉੱਥੇ ਜਿਹੜੀ ਕੇਸ ਦੀ ਬੁਨਿਆਦ ਆ ਉਹ ਮਤਲਬ ਢਿੱਲੀ ਹੋ ਗਈ?
ਹਾਂ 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 ਹਾਂ
ਹਾਂ, ਹੂੰ ਹੂੰ
ਇਹਦੀ ਜਾਂਚ ਹੋਊਗੀ, ਮੁਕੱਦਮੇ ਦਰਜ ਹੋ ਗਏ। ਜੇ ਇਸ ਗੱਲ ਇੱਥੇ ਹੀ ਨੱਪੀ ਜਾਂਦੀ ਆ, ਮੈਂ ਆਪਣੀ ਵਿਜੀਲੈਂਸ ਜਾਂਚ ਦੀ ਮੰਗ ਕਰੂੰਗਾ, ਸੀਐਮ ਸਾਹਿਬ ਕੋਲ ਫੇਰ ਜਾਊਂਗਾ।
ਹੂੰ ਹੂੰ
ਮੈਂ ਜਿਹੜੀਆਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਆਖਿਆ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਹੜੀ ਅਫਸਰਸ਼ਾਹੀ ਹੈ ਵਿੱਚ ਰਲੀ ਵੀ, ਜਿਹੜੇ ਬੰਦੇ ਆ ਕੋਈ ਨਹੀਂ ਬਖਸ਼ੇ ਜਾਣਗੇ।
ਜੀ, ਹਾਂ ਹਾਂ
ਡੂੰਘਾਈ ਨਾਲ ਜਾਂਚ ਹੋ ਰਹੀ ਹੈ, ਪਤਾ ਲੱਗ ਰਿਹਾ ਕਿ ਢਵਾਲੀ ਦਾ ਬੰਦਾ ਵੀ ਇਹਦੇ ਵਿੱਚ ਆ, ਕੋਈ ਇੱਕ ਦੋ ਪਿੰਡ ਦੇ ਸਾਡੇ ਬੰਦੇ ਹੋਰ ਵੀ ਪੈਸੇ ਇਕੱਠੇ ਕਰਕੇ ਦਿੱਤੇ ਆ, ਇਹਦੀ ਡੂੰਘਾਈ ਨਾਲ ਜਾਂਚ ਹੋ ਰਹੀ ਆ।
ਹਾਂ, ਠੀਕ ਹੈ, ਹੂੰ
ਇਹ ਕੋਈ ਇੱਦਾਂ ਨਹੀਂ ਕੋਈ ਮੈਨੂੰ ਐਸਐਸਪੀ ਮੈਡਮ ਰੋਜ਼ ਪੁੱਛਦੀ ਆ ਫੋਨ ਕਰਕੇ, ਤੁਹਾਨੂੰ ਕੋਈ ਧਮਕੀ ਵਗੈਰਾ, ਤੁਹਾਨੂੰ ਕੋਈ ਦਬਾਅ, ਤੁਹਾਡੇ 'ਤੇ ਕੋਈ ਪ੍ਰੈਸ਼ਰ?
ਹੂੰ ਹੂੰ ਹਾਂ
ਮੈਂ ਕਿਹਾ ਜੀ ਮੇਰੇ 'ਤੇ ਕੋਈ ਪ੍ਰੈਸ਼ਰ ਨਹੀਂ, ਜਿਹੜੀ ਸੱਚਾਈ ਮੈਂ ਬੋਲੀ ਆ ਮੈਂ ਹਮੇਸ਼ਾ ਉਸ ਸੱਚਾਈ 'ਤੇ ਡਟਿਆ ਰਹੂੰਗਾ।
ਹੂੰ
ਮੇਰੇ ਪੀੜਤੀ ਲੋਕ ਆ ਪਿੰਡਾਂ ਦੇ, ਮੇਰੇ ਪਿੰਡ ਮਹਾਰਾਜ ਦੇ ਨਗਰ ਦੇ ਲੋਕ ਆ, ਮੈਂ ਨਾ ਡਟ ਕੇ ਖੜਾਂਗਾ।
ਹਾਂ ਹਾਂ
ਮੈਂ ਮੇਰੇ ਹਰਿੰਦਰ ਸਿੰਘ ਹਿੰਦੇ ਨੂੰ ਕਹਿਣਾ ਤੇ ਆਪਣੇ ਪ੍ਰਧਾਨ ਨੂੰ ਕਹਿਣਾ, ਗੁਰਦੁਆਰਾ ਕਮੇਟੀ ਨੂੰ ਕਹਿਣਾ ਕਿ ਕੁਲਵਿੰਦਰ ਸਿੰਘ ਦਾ ਇਕੱਠ ਰੱਖ ਕੇ ਉਹਨਾਂ ਨੂੰ ਬੁਲਾਓ ਪਿੰਡ 'ਚ, ਪੁੱਛੋ ਕਿ ਤੁਸੀਂ ਪੈਸਾ ਜਿਹੜਾ ਕਿਸਾਨਾਂ ਦਾ ਦਿੱਤਾ ਮੋੜੋ, ਅਸੀਂ ਪਰਚਾ ਅੱਜ ਹੀ ਵਾਪਸ ਕਰ ਲੈ ਲੈਂਦੇ ਹਾਂ, ਪਰਚੇ ਦਾ ਕੀ ਹੈਗਾ।
ਹਾਂ ਹੂੰ ਹੂੰ ਤੁਸੀਂ ਤੁਸੀਂ ਜਿੰਨੇ ਲੋਕ ਇੱਥੇ ਖੜੇ ਆ ਜਿਨ੍ਹਾਂ ਤੋਂ ਪੈਸੇ, ਉਹਨਾਂ ਤੋਂ ਐਫੀਡੈਵਿਟ ਲੈ ਲਏ ਪੁਲਿਸ ਨੇ ਜਾਂ ਤੁਸੀਂ ਲੈ ਲਏ ਐਫੀਡੈਵਿਟ ਵੀ ਹਾਂ ਸਾਥੋਂ ਲਏ ਆ, ਮਤਲਬ ਉਹਦਾ ਕੋਈ ਬੁਨਿਆਦ ਤਾਂ ਬਣਾਉਂਗੇ ਨਾ?
ਹਾਂ, ਇਹ ਤਾਂ ਹੁਣ ਅਸੀਂ ਅੱਜ ਅਸੀਂ ਐਫੀਡੈਵਿਟ ਵੀ ਇਹ ਬੰਦੇ ਸਭ ਦੇਣਗੇ, ਇਹ ਹੁਣ ਜ਼ਬਾਨੀ ਦਾ ਦੱਸਣਗਾ ਤੋਂ ਕਿੰਨੇ ਕਿੰਨੇ ਪੈਸੇ ਲੈਤੇ ਆ ਇਹਨਾਂ ਨੂੰ।
ਹੂੰ ਹਾਂ
ਮੈਂ ਤਾਂ ਮੈਨੂੰ ਇਹਨਾਂ ਨੇ ਆਪ ਫੋਨ ਲਾ ਕੇ ਦੱਸਿਆ ਕਿ ਸਾਥੋਂ ਇੰਨੇ ਇੰਨੇ ਪੈਸੇ ਲੈਤੇ ਆ।
ਜੀ।
ਮੇਰੇ ਨਾਲ ਤੁਸੀਂ, ਮੈਂ ਪਹਿਲਾਂ ਜੱਸ ਗਰੇਵਾਲ ਇੰਟਰਵਿਊ ਕਰਕੇ ਗਿਆ, ਮੈਂ ਉਹਤੇ ਨੰਬਰ ਵੀ ਜਾਰੀ ਕੀਤਾ, ਤੁਹਾਡੇ ਵੀ ਜਾਰੀ ਕਰਦਾ ਕਿ ਸੋਲਾਂ ਤੋਂ ਸਤਾਰਾਂ ਪਿੰਡ ਦਾ ਪਹਿਲਾਂ ਦੱਸਦੇ ਸੀ, ਹੁੰਦਾ ਸਤਾਈ ਤੋਂ ਅਠਾਈ ਪਿੰਡ ਜਿੱਥੋਂ ਪੈਸੇ ਇਕੱਠੇ ਕਰੇ ਆ।
ਹਾਂ ਹਾਂ, ਠੀਕ ਹੈ,
ਹੁਣ ਇਹ ਤੁਸੀਂ ਐਂ ਦੇਖੋ ਕਿ ਇੱਕ ਪਿੰਡ 'ਚ ਜੇ ਤੀਹ ਬੰਦਿਆਂ ਦੇ ਪੈਸੇ ਇਕੱਠੇ ਹੋਏ ਆ ਵੀਹ ਚੋਂ, ਉਹ 'ਚੋਂ ਪੰਜ ਸੂਰਮੇ ਬੰਦੇ ਤਾਂ ਹੋਣਗੇ ਜਿਹੜੇ ਫੋਨ ਕਰਕੇ ਦੱਸਣਗੇ ਹੱਥੋਂ ਪੈਸੇ ਲੈਤੇ ਗਏ ਆ।
ਹਾਂ ਹਾਂ, ਠੀਕ, ਹਾਂ
ਹੁਣ ਸਾਡੇ ਪਿੰਡ 'ਚ ਬੜੇ ਫੋਨ ਕਰਕੇ ਇਹਨਾਂ ਨੇ ਬੰਦੇ ਦਵਾਲੇ, ਜੇ ਸਾਰਾ ਪੈਸਾ ਕੁਲਵਿੰਦਰ ਸਿੰਘ ਕੋਲ ਇਕੱਠਾ ਹੋਇਆ ਜੀ, ਜਿਹੜੇ ਸਾਡੇ ਬੰਦਿਆਂ ਨੇ ਪੈਸਾ ਇਕੱਠਾ ਕਰਕੇ ਦਿੱਤਾ ਦਿੱਤਾ ਕੁਲਵਿੰਦਰ ਸਿੰਘ ਨੂੰ ਹੀ ਆ।
ਹੈ। ਪੈਸਾ ਸਾਰਾ ਕੁਲਵਿੰਦਰ ਸਿੰਘ ਕੋਲੇ? ਹਾਂ ਹੂੰ
ਪਰ ਅਸੀਂ ਜਿਹੜੇ ਤੁਹਾਡੇ ਚੈਨਲ ਦਾ ਅਸੀਂ ਕਰਦੇ ਕਿ ਨੰਬਰ ਮੈਂ ਜਾਰੀ ਕਰ ਰਿਹਾ, ਜਿਹੜੇ ਕਿਸਾਨਾਂ ਨੇ ਵੀਹ ਹਜ਼ਾਰ ਰੁਪਇਆ ਰਿਸ਼ਵਤ ਦਿੱਤੀ ਆ ਨਾ, ਆਹ ਨੰਬਰ 'ਤੇ ਸੰਪਰਕ ਕਰ ਲਓ।
ਹਾਂ ਹਾਂ
ਆਪਾਂ ਅਸੀਂ ਇਹ ਤੋਂ ਬਾਅਦ ਵੱਡਾ ਇਕੱਠ ਕਰਕੇ ਮੁਜ਼ਾਹਰਾ ਕਰਨਾ ਪਏ ਮੁਜ਼ਾਹਰਾ ਕਰਾਂਗੇ, ਕੁਛ ਵੀ ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ, ਪਰ ਅਸੀਂ ਜਿਹੜੇ ਬੰਦੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਕਰਾਵਾਂਗੇ ਭਾਈ।
ਹਾਂ ਹਾਂ
ਜਿਹੜੇ ਬੰਦਿਆਂ ਦੇ ਕੰਮ ਨਹੀਂ, ਜਿਨ੍ਹਾਂ ਨੇ ਪੈਸਾ ਨਹੀਂ ਖਾਧਾ, ਉਹ ਬੰਦੇ ਕੇਸ ਚੋਂ ਬਾਹਰ ਹੋ ਜਾਣਗੇ।
ਹਾਂ ਹਾਂ
ਅਸੀਂ ਉਹਨਾਂ ਦੇ ਖਿਲਾਫ ਅੱਜ ਵੀ ਨਹੀਂ ਬਿਆਨ ਦਿੰਦੇ, ਕੱਲ੍ਹ ਵੀ ਨਹੀਂ ਦੇਵਾਂਗੇ।
ਹਾਂ
ਤੇ ਪਰ ਜਿਹੜੇ ਹੁਣ ਕੇਸ ਜਦੋਂ ਚੱਲਦਾ, ਜਦੋਂ ਤੁਸੀਂ ਮੰਨ ਕੇ ਚੱਲੋ ਕਿਸੇ ਨੂੰ ਪੈਸੇ ਇਕੱਠੇ ਕਰਕੇ ਅਸੀਂ ਦਿੰਦੇ ਹਾਂ ਫੜਾ ਤੇ, ਜਦੋਂ ਬੰਦੇ ਅਰੈਸਟ ਹੋ ਗਏ, ਉਹ ਬੰਦੇ ਮੰਨਦੇ ਅਸੀਂ ਪੈਸੇ ਇਕੱਠੇ ਕਰਿਆ, ਫਲਾਣੇ ਬੰਦੇ ਦਿੱਤੇ ਆ, ਦੱਸੋ ਮੈਨੂੰ।
ਹੂੰ
ਹੁਣ ਮੇਰਾ ਮੇਰਾ ਆਇਆ ਸੀਗਾ ਜੀ ਦੋ ਕਿੱਲੇ, ਦੋ ਕੁ ਕਨਾਲ, ਡੇਢ ਕੁ ਕਨਾਲ ਵਾਹਣ ਦੀ ਆਈ ਸੀ ਮੇਰੇ।
ਤੁਹਾਡਾ ਕਿੰਨਾ ਵਾਹਣ ਆਇਆਗਾ? ਤੁਸੀਂ ਚਾਲੀ ਬਿਆਲੀ ਹਜ਼ਾਰ ਰੁਪਇਆ ਦਿੱਤਾ?
ਹਾਂ, ਮੇਰੇ ਬ੍ਰਦਰ ਨੇ ਦਿੱਤਾ ਜੀ, ਮੈਂ ਤਾਂ ਉਹਨਾਂ ਨੂੰ ਕਮੇਟੀ ਨੂੰ ਮੋੜਤਾ ਸੀਗਾ।
ਹੂੰ
ਮੇਰਾ ਬ੍ਰਦਰ ਮੇਰੇ ਨਾਲ ਇਕੱਠੇ ਰਹਿੰਦਾ, ਦੋਨੇ ਭਰਾ ਸੀ।
ਹਾਂ, ਜਿਹੜੀ ਇਹ ਗੱਲ ਚੱਲ ਰਹੀ ਆ ਵੀ ਤੁਸੀਂ ਤਾਂ ਪੈਸੇ ਹੀ ਨਹੀਂ ਦਿੱਤੇ।
ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ। ਮੈਂ ਤਾਂ ਮੈਂ ਤੁਹਾਨੂੰ ਮੈਂ ਸੀਐਮ ਕੋਲੇ ਵੀ ਆਖਿਆ ਕਿ ਮੈਂ ਤਾਂ ਦਿੱਤੇ ਨਹੀਂ, ਮੈਂ ਤਾਂ ਉਹਨਾਂ ਨਾਲ ਬਹਿਸ ਕੀਤੀ।
ਹਾਂ ਹਾਂ
ਮੈਂ ਤਾਂ ਉਹਨਾਂ ਨੂੰ ਇਹ ਆਖਿਆ ਜੇ ਮੈਂ ਸੈਂਟਰ ਆਏ ਪੈਸੇ ਪਾਉਂਦੀ ਵੀਹ ਮੈਨੂੰ ਪੰਜਾਹ ਦਿਨਾਂ ਮੈਨੂੰ ਕਰੋੜ ਪਵਾ ਦਿਓ, ਜੇ ਐਂ ਪੈਸੇ ਪੈਣ ਲੱਗੇ ਗੱਲਾਂ ਕਾਹਦੀਆਂ ਯਾਰ।
ਹਾਂ ਹਾਂ
ਉਹ ਕਹਿੰਦੇ ਯਾਰ ਤੂੰ ਤਾਂ ਉਹੀ ਮਰੀ ਜਾਂਦਾ ਕਮਲਾ।
ਹੂੰ
ਹੁਣ ਬਿੱਲਾ dhaliwal ਕਹਿੰਦਾ ਕਿ ਮੈਨੂੰ ਤਾਂ ਇਹ ਨਹੀਂ ਪਤਾ ਕਿ ਮੇਰਾ ਪਿਓ ਕਮੇਟੀ 'ਚ ਹੈਗਾ ਕਿ ਹੈ ਹੀ ਨਹੀਂ ਕਿ ਨਹੀਂ ਹੈਗਾ।
ਹੂੰ ਹਾਂ
ਹੁਣ ਜਦੋਂ ਤੁਹਾਡੇ ਬਜ਼ੁਰਗ ਪੈਸੇ ਇਕੱਠੇ ਕਰਦੇ ਆ, ਆਪਾਂ ਪਤਾ ਹੁਣ ਕਰੀ ਜਾਂਦੇ ਆ ਪੈਸੇ ਇਕੱਠੇ, ਹੁਣ ਬਿੱਲੇ ਦਾ ਪਿਓ ਬਹੁਤ ਪੜ੍ਹਿਆ ਲਿਖਿਆ ਇਨਸਾਨ ਆ, ਉਹਨੂੰ ਕੱਲੇ ਕੱਲੇ ਕਾਨੂੰਨ ਬਾਰੇ ਪਤਾ, ਉਹਨਾਂ ਨੂੰ ਪਤਾ ਕਿ ਆਪਾਂ ਜਿਹੜੇ ਲੋਕਾਂ ਤੋਂ ਪੈਸਾ ਵੀਹ ਹਜ਼ਾਰ ਰੁਪਏ ਇਕੱਠਾ ਕਰਕੇ ਕੁਲਵਿੰਦਰ ਨੂੰ ਫੜਾਈ ਜਾਂਦੇ ਆ, ਕਾਹਦੇ ਪੈਸੇ ਨੇ ਯਾਰ।
ਜੀ ਹਾਂ ਜੀ। ਹਾਂ। ਹੂੰ
ਗਰਾਹੀ ਉਹ ਬਿੱਲਾ ਬਿਆਨ ਦੇ ਰਿਹਾ ਕਿ ਲੋਕਾਂ ਨੂੰ ਟੂਰਨਾਮੈਂਟ ਕਰਾਉਂਦੇ ਆ। ਸਾਡੀ ਤਾਂ ਪਰਚੀ ਪੰਜ ਸੌ ਦੋ ਹਜ਼ਾਰ ਰੁਪਏ ਦੀ ਹੁੰਦੀ ਆ, ਪੱਚੀ ਸੌ ਦੀ ਹੁੰਦੀ ਆ, ਤੇ ਫੋਟੋਆਂ ਵੀ ਲਾਉਂਦੇ ਆ ਕਿ ਲੱਖ ਦਿੱਤਾ ਭਾਈ ਆ ਬਾਹਰੋਂ ਆਇਆ ਲੱਖ ਰੁਪਏ, ਸਾਡਾ ਨਾਮ ਵੀ ਲਿਖੇ ਹੁੰਦੇ ਆਗੇ।
ਹੂੰ ਹਾਂ
ਹੁਣ ਇਹ ਕਹਿੰਦਾ ਜੀ ਇਹ ਤਾਂ ਜੀ ਗੁੰਮਰਾਹ ਕਰਤਾ, ਇਹ ਖਰਚਾ ਹੋ ਗਿਆ।
ਹੂੰ
ਉਹ ਧਰਮਿੰਦਰ ਕਹਿ ਰਿਹਾ ਕਿੱਥੇ ਦਾ ਧਰਮਿੰਦਰ ਨੇ ਹਰਪਾਲ ਦੇ ਮੁੰਡੇ ਨੇ ਗੱਲ ਕਹਿਣੀ ਸੀ ਕਿ ਭਾਈ ਕੁਲਵਿੰਦਰ ਦੋਸ਼ੀ ਆ, ਉਹਦੇ ਨਾਲ ਖੜੋ, ਉਹਨੂੰ ਬੰਦਾ ਦੋਸ਼ੀ ਆ, ਅਸੀਂ ਅਸੀਂ ਬਿਆਨ ਦਿੰਦੇ, ਉਹਨੇ ਪੈਸੇ ਖਾਧਾ।
ਹਾਂ ਠੀਕ ਹੈ।
ਇਹ ਤਾਂ ਕਹਿੰਦੇ ਨਰਮ ਬੰਦਾ ਜੀ।
ਹਾਂ, ਇੱਕ ਇੱਕ ਹਰਪਾਲ ਸਿੰਘ ਨੇ ਜਿਹੜੇ ਹਰਪਾਲ ਸਿੰਘ ਦੇ ਜਿਹੜੇ ਬੇਟਾ ਨੇ, ਉਹਨਾਂ ਨੇ ਇਹ ਵੀ ਤੁਹਾਡੇ ਤੇ ਐਲੀਗੇਸ਼ਨ ਲਾਇਆ ਵੀ ਤੁਸੀਂ ਘਰੋਂ ਘਰ ਜਾ ਕੇ ਬੰਦੇ ਆਇਡੈਂਟੀਫਾਈ ਕਰਾਏ ਆ, ਵੀ ਤੁਸੀਂ ਸ਼ਿਕਾਇਤ ਕਰਤਾਂਗੇ ਕਿ ਪੁਲਿਸ ਦੇ ਤੁਸੀਂ ਮੁਖਬਰ ਬਣ ਗਏ।
ਹੂੰ ਹਾਂ, ਧਰਮਿੰਦਰ ਸਿੰਘ। ਜਦੋਂ ਨਾ ਜੀ ਜਦੋਂ ਕੋਈ ਬੰਦਾ ਕਿਸਾਨਾਂ ਪੀੜਤ ਲੋਕਾਂ ਦੇ ਕਿਸਾਨਾਂ ਦੀ ਆਵਾਜ਼ ਚੱਕਦਾ, ਆਪਦੇ ਪਿੰਡ ਦੇ ਲੋਕਾਂ ਜਿਹੜੇ ਭੋਲੇ ਭਾਲੇ ਲੋਕ ਨੇ ਜਿਨ੍ਹਾਂ ਨੂੰ ਇਸ ਰਾਜਨੀਤੀ ਬਾਰੇ ਪਤਾ ਹੀ ਨਹੀਂ, ਉਦੋਂ ਬਾਅਦ ਜਦੋਂ ਉਹ ਬੰਦਿਆਂ ਦੇ ਤੁਹਾਨੂੰ ਪਤਾ ਰਾਜਨੀਤੀ ਲੋਕ ਇਕੱਠੇ ਹੋ ਗਏ ਅੱਜ ਦੇ ਮੁੱਦਿਆਂ ਤੇ, ਜਿਹੜੇ ਹਲਕਾ ਇੰਚਾਰਜ ਲੱਗੇ ਹੋਏ ਨੇ, ਪ੍ਰਧਾਨ ਨੇ ਕਾਂਗਰਸ ਪਾਰਟੀ ਦੇ ਨੇ, ਹੁਣ ਖਹਿਰਾ ਸਾਹਿਬ ਡਿਬੀਟ ਕਰ ਦਿੰਦੇ ਆ ਕਰ ਦਿੰਦੇ ਆ ਉਹਨਾਂ ਨੂੰ ਸਾਡੇ ਪੀੜਤੀ ਲੋਕ ਨਹੀਂ ਦੱਸਦੇ ਖਹਿਰਾ ਸਾਹਿਬ ਨੂੰ, ਪਹਿਲਾਂ ਜਾਂਚ ਕਰ ਲਿਆ ਕਰੋ ਖਹਿਰਾ ਸਾਹਿਬ, ਉਦੋਂ ਬਾਅਦ ਰਿਪੀਟ ਕਰਿਆ ਕਰੋ।
ਹਾਂ ਹਾਂ ਜੀ, ਠੀਕ ਹੈ। ਹੂੰ ਹਾਂ ਹੂੰ ਪਰ ਪਰ ਸੁਖਪਾਲ ਪਰ ਸੁਖਪਾਲ ਖਹਿਰਾ ਦਾ ਜਿਹੜਾ ਟਵੀਟ ਆਇਆ ਉਹ illegal Arrest ਤੇ ਆਇਆ, ਉਹ ਮਾਮਲੇ ਤੇ ਨਹੀਂ ਆਇਆ। ਮਤਲਬ ਇਹ ਮਾਮਲੇ ਦੋ ਤੁਸੀਂ ਸਮਝ ਰਹੇ ਹੋ ਨਾ ਵੀ ਇੱਕ ਗਲਤ ਤਰੀਕੇ ਦੇ ਨਾਲ ਬੰਦਿਆਂ ਦੀ ਫੜੋ ਫੜਾਈ ਹੋਈ ਇੱਕ ਮਾਮਲਾ ਗਾ। ਮਾਮਲੇ ਨੂੰ ਤੁਹਾਡੇ ਨੂੰ ਕੋਈ ਗਲਤ ਨਹੀਂ ਕਹਿ ਰਿਹਾ, ਪਰ ਤੁਹਾਨੂੰ ਉਸ ਗੱਲ ਦਾ ਹੈਗਾਗਾ, ਤੁਸੀਂ ਇਹ ਗੱਲ ਮੰਨਦੇ ਹੋ, ਤੁਸੀਂ ਜਾ ਕੇ ਬੰਦੇ ਫੜਾਏ ਆ?
ਇਹ ਤਾਂ ਕਹਿੰਦੇ ਆ ਕਿ ਬੰਦੇ ਫੜ ਲਏ ਜੀ, ਇਹ ਗਲਤ ਹੋ ਗਿਆ।
ਹਾਂ ਹਾਂ
ਤਿੰਨ ਚਾਰ ਸਾਲ ਹੋ ਗਏ ਜਿਹੜਾ ਸਾਡੇ ਲੋਕਾਂ ਤੋਂ ਕਰੋੜਾਂ ਰੁਪਇਆ ਇਕੱਠਾ ਕਰਕੇ ਇਹ ਹੜੱਪ ਕਰ ਗਏ, ਸਾਡੇ ਨਹੀਂ ਕਾਲਜੇ ਮੱਚਦੇ ਜੀ।
ਹੂੰ ਹਾਂ ਹੂੰ
ਆਹ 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 ਬੰਦੇ ਖੜੇ ਆ, ਤੁਸੀਂ ਇਹਨਾਂ ਤੋਂ ਮੈਥੋਂ ਨਾ ਬਾਹਲੇ ਸਵਾਲ ਪੁੱਛੋ। ਮੈਂ ਤਾਂ ਤੁਹਾਨੂੰ ਕਿਹਾ ਕਿ ਇਹਨਾਂ ਨੂੰ ਪੁੱਛੋ ਕਿ ਇਹਨਾਂ ਕਿੰਨੇ ਕਿੰਨੇ ਪੈਸੇ ਦਿੱਤੇ ਆ।
ਹੂੰ ਉਹਨਾਂ ਨੂੰ ਵੀ ਪੁੱਛਦੇ ਆ, ਉਹਨਾਂ ਨੂੰ ਤੁਸੀਂ ਅਰੈਸਟ ਤੁਸੀਂ ਅਰੈਸਟ ਕਰਾਈ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗਿਆ?
ਉਹ ਤਾਂ ਮੇਰੇ ਤੇ ਇਲਜ਼ਾਮ ਕੁਛ ਮਰਜ਼ੀ ਲੈਣ, ਮੈਂ ਤਾਂ ਹੁਣ ਉਹਨਾਂ ਨੂੰ ਕੀ ਕਹੂੰਗਾ, ਉਹ ਤਾਂ ਮੇਰੇ ਤੇ ਲੱਖ ਇਲਜ਼ਾਮ ਲਾਈ ਜਾਂਦੇ ਆ, ਠੀਕ ਹੈ ਨਾ।
ਹੂੰ ਹੂੰ
ਮੈਂ ਤਾਂ ਜਿਹੜੇ ਬੰਦੇ ਨਾਂ ਦੱਸੇ ਆ ਭਾਈ ਇੰਨਾ ਇੰਨਾ ਰੁਪਈਆ ਇਕੱਠਾ ਹੋਇਆ, ਇੰਨਾ ਨੇ ਇਕੱਠਾ ਕੀਤਾ, ਮੈਂ ਤਾਂ ਜੀ ਵਿਜੀਲੈਂਸ ਜਾਂਚ ਵੀ ਮੰਗਦਾ।
ਹਾਂ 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 ਹੂੰ
ਮੈਂ ਕੱਲ੍ਹ ਜੱਸ ਕਰਿਆ ਫੋਨ ਵੀ ਲਾ, ਮੈਂ ਤਾਂ ਉਹਦੇ 'ਚ ਵੀ ਆਖਿਆ, ਮੈਂ ਤਾਂ ਜਿਹੜੀ ਗੱਲ ਤੇ ਖੜਾ ਖੜਾਂਗਾ।
ਹਾਂ ਹਾਂ
ਮੇਰੇ ਕੋਲ ਤਾਂ ਸੈਟਿੰਗ ਕਰਨ ਨੂੰ ਫੋਨ ਵੀ ਕਰਦੇ ਬੰਦੇ, ਕਹਿੰਦੇ ਸੈਟਿੰਗ ਕਰ ਲੈ, ਬਹਿ ਜਾਂਦੇ, ਪਰਚਾ ਵਾਪਸ ਲੈ ਲਾ।
ਕਿਹੜਾ ਬੰਦਾ, ਨਾਮ ਲੈ ਕੇ ਦੱਸੋ।
ਨਾਮ ਲੈ ਕੇ ਮੈਂ ਦੱਸੂ ਹਜੇ ਮੈਨੂੰ, ਮੈਂ ਜਾਂਚ, ਮੇਰੇ ਕੋਲ ਗੱਡੀ ਵੀ ਆਈ ਆ ਬੰਦੇ ਘਰੇ ਕੋਲੇ, ਮੈਂ ਸਭ ਕੁਝ ਦੱਸੂਗਾ, ਮੈਂ ਪੱਕੇ ਤਾਰੀ ਕੰਮ ਕਰੂੰਗਾ।
ਹਾਂ, ਉਹ ਉਹ ਕਹਿੰਦੇ ਸਾਨੂੰ ਫੋਨ ਕਰੀ ਜਾਂਦਾਗਾ ਜੋਧਾ, ਉਹਨਾਂ ਨੇ ਨਾਮ ਲਿਆ।
ਮੈਂ ਉਹ ਤਾਂ ਮੈਨੂੰ ਧਮਕੀ ਦਿੰਦੇ ਫੋਨ ਤੇ, ਮੈਂ ਮੈਨੂੰ ਫੋਨ ਉਹਨੇ ਖੁਦ ਲਾਇਆ, ਮੇਰੇ ਕੋਲ ਨੰਬਰ ਪਿਆ, ਮੈਂ ਸਕਰੀਨਸ਼ਾਟ ਮਾਰੀ ਬੈਠਾ, ਮੈਨੂੰ ਉਹਨਾਂ ਨੇ ਆਪ ਫੋਨ ਲਾਇਆ।
ਹਾਂ
ਆ ਚੱਕੋ, ਜਤਿੰਦਰ ਨੇ ਜਤਿੰਦਰ ਨੇ ਭਰਾ ਨਾਲ ਗੱਲ ਕਰਾਈ ਆ ਮੇਰੀ।
ਹਾਂ, ਕਿਹੜੇ ਬੰਦੇ ਨੇ, ਕਿਹੜੇ ਬੰਦੇ ਨੇ? ਹਾਂ, ਹਰਪਾਲ ਸਿੰਘ ਦੇ ਬੇਟੇ ਨੇ।
ਹਾਂ, ਹਰ ਹਰਪਾਲ ਸਿੰਘ ਦੇ ਬੇਟੇ ਨੇ, ਤੁਹਾਨੂੰ ਮੈਂ ਨੰਬਰ ਦੀ ਦਿਖਾਉਣਾ ਮੇਰੇ ਕੋਲੇ।
ਹਾਂ ਹਾਂ, ਉਹ ਉਹਨਾਂ ਨੇ ਫੋਨ ਲਾ ਕੇ ਧਮਕੀ ਦਿੱਤੀ ਤੁਹਾਨੂੰ?
ਮੈਨੂੰ ਮੈਨੂੰ ਕਹਿੰਦੇ ਦੇਖਾਂਗੇ ਜਾਂ ਕੱਟਾ ਕੱਟੀ ਕੱਢਾਂਗੇ ਤੇਰੇ ਨਾਲ।
ਹਾਂ
ਮੈਨੂੰ ਕਹਿੰਦੇ, ਮੈਂ ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਤਾਂ ਪੀੜਤੀ ਲੋਕਾਂ ਦੀ ਬਾਤ ਚੱਕੀ ਆ, ਜੋ ਪਰਮਾਤਮਾ ਨੂੰ ਮਨਜ਼ੂਰ ਹੋਇਆ, ਜੋ ਜੋ ਮੇਰੇ ਕਰਮਾਂ 'ਚੋਂ ਮੈਂ ਭੋਗੂੰਗਾ, ਜਿਹੜੇ ਤੁਹਾਡੇ ਕਰਮਾਂ 'ਚੋਂ ਭਾਈ ਜਿਹਨੇ ਕੀਤਾ ਉਹ ਭੋਗੂਗਾ।
ਹਾਂ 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 ਹੂੰ
ਮੈਨੂੰ ਪਰਮਾਤਮਾ ਤੇ ਮਾਣ ਆ, ਸੱਚੇ ਪਾਤਸ਼ਾਹ ਤੇ, ਸੱਚ ਦੀ ਆਵਾਜ਼ ਹਮੇਸ਼ਾ ਜਿਹੜੀ ਮੈਂ ਲੋਕਾਂ ਪੀੜਤ ਲੋਕਾਂ ਦੀ ਚੱਕੀ ਆ, ਮੈਂ ਤਾਂ ਸੱਚ ਤੇ ਖੜਾਂਗਾ।
ਹੂੰ ਮੈਂ ਇੱਕ ਥੋੜਾ ਪਾਸੇ ਵਾਲਾ ਪ੍ਰਸ਼ਨ ਪੁੱਛਦਾ, ਫਿਰ ਮੈਂ ਦੂਜੇ ਲੋਕਾਂ ਦੇ ਜਾਊਂ।
ਹੂੰ
ਇੱਕ ਤੁਹਾਡੇ ਤੇ ਉਹਨਾਂ ਨੇ ਐਲੀਗੇਸ਼ਨ ਹੋਰ ਲਾਇਆ, ਉਹ ਸਾਡੇ ਕੋਲੇ ਲਾਇਆ ਤਾਂ ਅਸੀਂ ਉਹਦਾ ਤੁਹਾਡਾ ਵੀ ਪੱਖ ਲੈ ਰਹੇ ਹਾਂ, ਵੀ ਇੱਕ ਅੰਮ੍ਰਿਤਧਾਰੀ ਐਮਸੀ ਆ, ਰਿਜ਼ਰਵ ਜਿੱਤੇ ਵੇ ਆ, ਉਹਨਾਂ ਨੂੰ ਤੁਸੀਂ ਕਿਡਨੈਪ ਕੀਤਾ, ਚੱਕਿਆ, ਕਕਾਰਾਂ ਦੀ ਬੇਅਦਬੀ ਕੀਤੀ, ਇਹ ਮਾਮਲਾ ਹੋਇਆ ਸੀ?
ਇਹਨਾਂ ਨੇ ਪਹਿਲਾਂ ਘਾਹ ਤੇ ਨੇ ਕਿਹਾ ਥਰਮਲ ਕੋਲੋਂ ਸਾਨੂੰ ਬੰਦੇ ਪੈ ਗਏ ਜੀ।
ਹੂੰ
ਫਿਰ ਤੱਤੂ ਐਮਸੀ ਕਹਿੰਦਾ ਮੇਰੇ ਘਰੇ ਬੰਦੇ ਵੜ ਗਏ। ਜਿੱਥੇ ਤੱਤੂ ਐਮਸੀ ਦੀ ਕੋਠੇ ਤੇ ਪੰਜਾਹ ਪੰਜਾਹ ਲੱਖ ਦੀਆਂ ਕੋਠੀਆਂ ਪਾਈਆਂ ਹੋਈਆਂ, ਹਰੇਕ ਕੋਠੀ ਤੇ ਕੈਮਰਾ ਜਾ ਕੇ ਦੇਖਿਓ।
ਹੂੰ ਹਾਂ
ਜਿੱਥੋਂ ਕਹਿੰਦੇ ਬੰਦਾ ਚੱਕ ਲਿਆ, ਫਿਰ ਕਹਿੰਦੇ ਸਾਡਾ ਬੰਦਾ ਚੱਕ ਲਿਆ।
ਹਾਂ ਹਾਂ
ਡਿਪਟੀ ਸਾਹਿਬ ਨੇ ਪੁੱਛਿਆ ਕਿ ਕੋਈ ਸਬੂਤ, ਐ ਇਲਜ਼ਾਮ ਨੂੰ ਜਿਹਦੇ ਮਰਜ਼ੀ ਲਾ ਦਿਓ।
ਹੂੰ ਹੂੰ
ਹੁਣ ਮੈਂ ਇਲਜ਼ਾਮ ਲਾਇਆ ਕਿ ਫਲਾਨੇ ਬੰਦੇ ਨੇ ਲਿੱਤਾ, ਆਹ ਪੀੜਤ ਲੋਕ ਖੜੇ ਆ, ਇਹ ਇਹਨਾਂ ਨੇ ਬੰਦੇ ਚੱਕਿਆ, ਕੈਮਰੇ ਕੱਢ ਕੇ ਦਿੰਦੇ।
ਹਾਂ ਠੀਕ ਹੈ।
ਜਿਹੜੇ ਬੰਦੇ ਘਰੇ ਵੜਿਆ ਉਹ ਰਫਲਾ ਸੀ ਜੀ, ਕੈਮਰਾ ਕੱਢ ਕੇ ਬੰਦਿਆਂ ਤੇ ਪਰਚੇ ਦਰਜ ਹੁੰਦੇ।
ਹੂੰ ਜੀ ਹੂੰ
ਮੈਂ ਡਿਪਟੀ ਸਾਹਿਬ ਨੂੰ ਮੈਨੂੰ ਫੋਨ ਲਾਇਆ, ਕਹਿੰਦੇ ਬੰਦੇ ਭੇਜਿਆ। ਮੈਂ ਕਿਹਾ ਜੀ ਜਿਹੜੇ ਬੰਦੇ ਇਹਨਾਂ ਘਰੇ ਆਏ ਪਰਚਾ ਦਰਜ ਕਰੋ, ਕੈਮਰੇ ਕੱਢੋ।
ਜੀ।
ਇਹ ਤਾਂ ਹੁਣ ਇਹਨਾਂ ਦੇ ਕੀ ਸੀ, ਇਹਨਾਂ ਜੋ ਉਹਦਾ ਪ੍ਰਧਾਨ ਬਣਨ ਨੂੰ ਕਹਿੰਦਾ।
ਫੇਕ ਇਲਜ਼ਾਮ ਲਾਏ ਹੋਏ। ਹੂੰ
ਮੈਂ ਅੱਜ ਵੀ ਤੁਹਾਡੇ ਚੈਨਲ ਰਾਹੀਂ ਕਹਿਣਾ ਕਿ ਜਿਹੜੇ ਅੱਜ ਇੱਕ ਮੰਚ ਤੇ ਇਕੱਠੇ ਹਿੰਦਾ ਤੇ ਹੋਇਆ ਪ੍ਰਧਾਨ ਇਕੱਠੇ, ਇਹਨਾਂ ਨੇ ਕਦੇ ਸੀਵਰੇਜ ਦੇ ਮੁੱਦੇ ਤੇ ਕਦੇ ਪੰਦਰਾਂ ਸਾਲ ਪਹਿਲਾਂ ਜੇ ਐਂ ਇਕੱਠੇ ਹੋਏ ਹੁੰਦੇ ਪਿੰਡ ਦਾ ਸੁਧਾਰ ਨਾ ਹੋ ਜਾਂਦਾ।
ਹਾਂ, ਪਰ ਇਹ ਢਾਈ ਸਾਲਾਂ 'ਚ ਕੀ ਹੋਇਆ?
ਢਾਈ ਸਾਲਾਂ 'ਚ ਢਾਈ ਸਾਲਾਂ 'ਚ ਬਹੁਤ ਕੁਝ ਹੋਇਆ ਜੀ।
ਹੂੰ ਸੀ ਸੀਵਰੇਜ 'ਚ ਘਪਲਾ ਹੋਇਆ।
ਦੋ ਹਜ਼ਾਰ ਛੇ ਦੀ ਸਾਡੀ ਫਿਰਨੀ ਬਣੀ ਵੀ ਆ, ਬਹੁਤ ਵੱਡਾ ਘਬਰਾ ਕਾਂਗਰਸ ਸਰਕਾਰ ਵੇਲੇ ਦਾ ਹੋਇਆ ਵਾ, ਅਕਾਲੀ ਦਲ ਵੇਲੇ ਦਾ ਹੋਇਆ ਵਾ।
ਹਾਂ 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 ਉਹ ਉਹਦੀ ਵਿਜੀਲੈਂਸ ਜਾਂਚ ਉਹਦੀ ਵਿਜੀਲੈਂਸ ਜਾਂਚ ਮੰਗਦੇ ਹੋ ਤੁਸੀਂ?
ਇੱਕ ਜਿਹੜੀ ਗਲੀਆਂ ਸਾਡੀਆਂ ਗਲੀਆਂ ਨੇ ਪਿੰਡ ਦੀਆਂ, ਮੈਂ ਕਿਹਾ ਮੈਂ ਮਾਤਾ ਜੀ ਸਭ ਕੁਝ ਵਿਜੀਲੈਂਸ ਜਾਂਚ ਮੰਨਦਾ, ਜਿਹਨੇ ਅਕਾਲੀ ਦਲ ਵੇਲੇ ਗਲੀਆਂ ਬਣੀਆਂ ਸੰਤਾਲੀ ਸੰਤਾਲੀ ਲੱਖ ਬਿੱਲ ਪੈ ਕੇ ਬਣੀਆਂ ਵਾ, ਬਾਹਠ ਬਾਹਠ ਲੱਖ ਬਿੱਲ ਪੈ ਕੇ।
ਹੂੰ ਹਾਂ
ਜਿਹੜੀਆਂ ਹੁਣ ਸਾਡੀ ਦੋ ਹਜ਼ਾਰ ਛੇ ਦੀ ਫਿਰਨੀ ਬਣੀ ਵੀ ਆ, ਦੋ ਹਜ਼ਾਰ ਪੱਚੀ ਜਾ ਕੇ ਫਿਰਨੀ ਬਣੀ ਆ।
ਹੂੰ ਹਾਂ
ਸਾਡੀ ਤਾਂ ਅਸੀਂ ਤਾਂ ਆਮ ਆਦਮੀ ਪਾਰਟੀ ਕਹਾਂ, ਸਾਡੀ ਤਾਂ ਫਿਰਨੀ ਉਹਨੇ ਬਣਾਈ ਆ ਭਾਈ।
ਹੂੰ
ਗੁਰੂ ਸਰ ਬਾਬਾ ਜੀ ਛੋਟੇ ਗੁਰੂ ਸਰ ਸੜਕ ਬਣਾਈ, ਉਹ ਉਹ ਆਮ ਆਦਮੀ ਪਾਰਟੀ ਨੇ ਬਣਾਈ। ਲਹਿਰੇ ਨੂੰ ਸੜਕ ਕਹਿੰਦੇ ਆ ਥਰਮਲ ਵਾਲੀ, ਇਹ ਵੀ ਆਮ ਆਦਮੀ ਪਾਰਟੀ ਨੇ ਬਣਾਈ।
ਹਾਂ
ਸਾਡਾ ਜਿੰਨਾ ਕੰਮ ਕਰਿਆ ਸਾਡਾ ਤਾਂ ਸਾਡਾ ਸਾਡਾ ਪਿੰਡ 'ਚ ਹੋਇਆ, ਪਹਿਲਾਂ ਕਾਂਗਰਸ ਵੇਲੇ ਹੋਇਆ ਸੀਗਾ।
ਤੇ ਜੇ ਤੇ ਜਿਹੜੇ ਲੋਕ ਕਹਿ ਰਹੇ ਆ ਵੀ ਠੇਕੇਦਾਰ ਭੱਜ ਕੇ ਗੁੰਮਰਾਹ ਕਰ ਰਹੇ ਆ।
ਉਹ ਤਾਂ ਜੀ ਪਤਾ ਗੱਲ ਕੀ ਆ ਗਈ, ਹੁਣ ਸਾਡੀ ਪਾਈਪਲਾਈਨ ਦਾ ਜਿਹੜਾ ਵਾਟਰ ਦਾ ਠੇਕਾ ਹੋਇਆ ਸੀ ਪਹਿਲਾਂ ਗਿਆਰਾਂ ਕਰੋੜ ਗਿਆਰਾਂ ਲੱਖ ਰੁਪਏ ਦਾ ਉਹ ਟੈਂਡਰ ਸੀਗਾ।
ਹਾਂ ਹੂੰ
ਉਹ ਹੁਣ ਠੇਕੇਦਾਰ ਨੂੰ ਬਚਤ ਨਹੀਂ ਮਿਲੀ, ਉਹ ਫਿਰਨੀ ਪਾਈਪਲਾਈਨ ਪਾ ਕੇ ਛੱਡ ਗਿਆ।
ਹੂੰ ਹਾਂ ਹੁਣ ਮੈਂ ਤੁਹਾਡੇ ਕੋਲੇ ਆਣਾ ਬਾਪੂ ਜੀ, ਤੁਹਾਡਾ ਪਿੰਡ ਕਿਹੜਾ ਜੀ?
ਤੁਸੀਂ ਇਹ ਮੁੱਦਿਆਂ ਤੇ ਆਪਾਂ ਗੱਲ ਨਾ ਕਰੋ, ਜਿਹੜਾ ਮੁੱਦਾ ਆਪਾਂ ਚੱਲ ਰਿਹਾ।
ਨਹੀਂ ਹੈ ਜੀ।
ਭੈਣੀ ਜੀ। ਸੋਥੋਂ ਕਿੰਨੇ ਪੈਸੇ ਲਏ, ਕਿੰਨੇ ਕਿੰਨਾ ਬਾਣ ਆਇਆ?
ਵੀਹ ਹਜ਼ਾਰ ਰੁਪਈਆ ਦਿੱਤਾ ਜੀ ਅਸੀਂ ਦੋ ਭਰਾਵਾਂ ਨੇ।
ਇੱਕ ਅੱਧਾ ਅੱਧਾ ਕਿੱਲਾ ਆਇਆ ਦੋਨੇ ਭਰਾਵਾਂ ਦਾ ਜੀ।
ਹਾਂਜੀ, ਅਤੇ ਕਿੱਲੇ ਸਾਡੇ ਤਿੰਨ ਆ ਜੀ।
ਹਾਂ, ਉਦੋਂ ਬਾਅਦ ਪੈਸੇ ਵੱਧ ਕੇ ਆਏ?
ਨਾ ਜੀ, ਕੋਈ ਵਧਿਆ ਨਹੀਂ।
ਨਹੀਂ ਵੱਧ ਕੇ ਆਏ। ਕਿਹਨੂੰ ਪੈਸੇ ਫੜਾਏ ਸੀ?
ਇੱਥੇ ਇਹਦੇ ਕੁਲਵਿੰਦਰ ਵਰਗਿਆਂ ਨੂੰ।
ਕੁਲਵਿੰਦਰ ਵਰਗਿਆਂ
ਆਹ ਆਹ ਮੁੰਡਾ ਸੋਭੀ ਕਾ, ਇਹਨਾਂ ਦੇ ਘਰੇ ਪਏ ਨਾ, ਇਹਨਾਂ ਦੇ ਘਰੇ ਫੜਾ ਕੇ ਗਏ।
ਘਰੋਂ ਪੈਸੇ ਲੈ ਕੇ ਗਏ, ਇਹਨਾਂ ਦੇ ਫੜਾ ਕੇ ਗਏ। ਤੁਹਾਡਾ ਪਿੰਡ ਬਾਈ?
ਭੈਣੀ ਆ ਜੀ।
ਤੁਹਾਡੋਂ ਕਿੰਨੇ ਪੈਸੇ?
ਮੇਰੇ ਕੋਲ ਵੀਹ ਹਜ਼ਾਰ ਰੁਪਈਆ ਜੀ।
ਇੱਕ
ਛੇ ਛੇ ਕਨਾਲਾਂ ਬਾਰਾਂ ਮਰਲੇ ਜ਼ਮੀਨ ਆਈ ਸੀ ਮੇਰੀ, ਵੀਹ ਹਜ਼ਾਰ ਉਹਦੇ ਵਿੱਚੋਂ ਮੈਨੂੰ ਕੁਛ ਵਾਪਸ ਕਰਤੇ ਇਹਨਾਂ ਨੇ ਚਾਰ ਕੁ ਹਜ਼ਾਰ।
ਠੀਕ ਹੈ। ਕਿਹਨੇ ਵਾਪਸ ਕੀਤੇ?
ਇਹ ਸਾਰੇ ਜਿਹੜੇ ਬੰਦੇ ਇਕੱਠੇ ਕਰਕੇ ਮੇਰੇ ਪਿੰਡ ਇੱਕ ਬੰਦੇ ਨੂੰ ਫੜਾਇਆ ਆਏ ਸੀਗੇ, ਉਹ ਮੰਨ ਕੇ ਮੇਰੇ ਬਾਬੇ ਜੀ ਦੇ ਥਾਂ 'ਤੇ ਲੱਗਦਾ, ਉਹ ਮੇਰੇ ਘਰੇ ਫੜਾ ਕੇ ਗਿਆ, ਕਹਿੰਦਾ ਵੀ ਆਪਣੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਕਿੱਲੇ ਮਗਰ ਪੰਜ ਪੰਜ ਹਜ਼ਾਰ ਰੁਪਈਆ ਵਾਪਸ ਆ ਗਿਆ।
ਹਾਂ ਹਾਂ ਹਾਂ
ਮੇਰੀ ਛੇ ਕਨਾਲਾਂ ਬਾਰਾਂ ਬਿਆਲੀ ਤਰਤਾਲੀ ਸੌ ਰੁਪਈਆ ਮੈਨੂੰ ਵਾਪਸ ਆ ਗਿਆ ਸੀ।
ਬਾਕੀ ਤੁਹਾਡੇ ਪੈਸੇ ਫਸੇ ਵੇ ਪੰਦਰਾਂ ਹਜ਼ਾਰ ਰੁਪਏ।
ਬਾਕੀ ਮੇਰੇ ਗਏ ਫਸੇ ਵੇ। ਹਾਂ, ਮੈਂ ਮੰਨ ਕੇ ਇਸ ਮੁੱਦੇ 'ਤੇ ਮੈਂ ਕਿਹਾ ਜੀ ਚਲੋ ਪੈਸੇ ਜਾਣੇ ਜਾ ਵੜੇ।
ਹਾਂ
ਮੇਰੀ ਜਿਹੜਾ ਭੈਣੀ ਚੌਂਕ ਬਣਿਆ, ਉਹ ਚੌਂਕ ਦੇ ਵਿੱਚ ਜ਼ਮੀਨ ਆਈ ਹੈ ਮੇਰੀ, ਉਹਦੀ ਮੇਰੇ ਮੇਰੇ ਨਕਸ਼ੇ ਦੇ ਉੱਤੇ ਮੈਨੂੰ ਬਕਾਇਦਾ ਪਹੀ ਲੱਗੀ ਹੋਈ ਆ, ਉਹੀ ਰਸਤਾ ਮੈਨੂੰ ਉੱਥੇ ਮੈਨੂੰ ਕੋਈ ਰਸਤਾ ਨਹੀਂ ਬਣਾ ਕੇ ਦੇ ਰਹੇ।
ਠੀਕ ਹੈ। ਹਾਂ ਹਾਂ
ਮੈਂ ਉਹਨਾਂ ਕੋਲ ਬਹੁਤ ਬਾਅਦ 'ਚ ਵੀ ਗਿਆ ਬਹੁਤ ਵਾਰੀ ਵੀ ਮੇਰੀ ਪਹੀ ਦਾ ਕੋਈ ਹੱਲ ਕਰ ਦਿਓ, ਉਹਨਾਂ ਨੇ ਕੋਈ ਹੱਲ ਨਹੀਂ ਕਰਿਆ।
ਹਾਂ ਕੋਈ ਹੱਲ ਨਹੀਂ ਕਰਿਆ।
ਹਾਂ, ਮੈਨੂੰ ਕੋਈ ਰਸਤਾ ਨਹੀਂ ਮਿਲਿਆ ਮੇਰੇ ਬਾਹਰ ਨੂੰ।
ਕਿਉਂਕਿ ਮੇਰੇ ਵਾਹਣ ਚ ਹੈ ਜੀ।
ਸੋ ਤੁਹਾਡਾ ਪਿੰਡ ਜੀ?
ਮਰਾਇਆ ਜੀ।
ਤੁਹਾਡਾ ਕਿੰਨਾ ਵਾਹਣ ਆਇਆ?
ਸਾਡਾ ਇੱਕ ਕਿੱਲਾ ਹੈ।
ਇੱਕ ਕਿੱਲਾ ਆਇਆ। ਪੈਸੇ ਕਿੰਨੇ ਲਏ ਤੁਹਾਡੇ?
ਪੈਸੇ ਵੀਹ ਹਜ਼ਾਰ।
ਵੀਹ ਹਜ਼ਾਰ। ਉਹਦੇ ਚੋਂ ਕੁਝ ਵਾਪਸ ਆਏ ਜਾਂ ਵਾਧਾ ਹੋ ਕੇ ਆਇਆ ਮੁਆਵਜ਼ਾ?
ਨਹੀਂ, ਕੁਛ ਨਹੀਂ ਆਇਆ ਜੀ।
ਕੁਝ ਨਹੀਂ ਆਇਆ।
ਨਹੀਂ।
ਕਿਹਨੂੰ ਪੈਸੇ ਫੜਾਏ?
ਉਹ ਕੁਲਵਿੰਦਰ ਵਰਗੇ ਲੈ ਕੇ ਗਿਆ ਜੀ, ਇੱਕ ਨੰਬਰ ਤਾਰਾਂ ਦਾ ਮੁੰਡਾ ਸੀ ਗੁਰਪ੍ਰੀਤ।
ਹਾਂ, ਤੁਹਾਡੇ ਬਾਈ?
ਹਾਂਜੀ।
ਮੇਰਾ ਜੀ ਦੋ ਕਿੱਲੇ ਊਂ ਮੈਨੂੰ ਵਾਹਣ ਜਿਹੜਾ ਵੰਡਿਆ ਦਿੱਤਾ ਸੀ, ਉਹਦੇ ਦੋ ਕਿੱਲੇ ਵਾਹਣ ਦੇ ਗਏ ਸੀ, ਮੈਨੂੰ ਦੋ ਕਨਾਲਾਂ ਦੇ ਪੈਸੇ ਆਏ ਜੀ ਸਾਰੇ।
ਠੀਕ ਹੈ।
ਅਤੇ ਉਹ ਮੈਂ ਪੈਸੇ ਮੰਗੇ ਵੀ ਬਾਅਦ 'ਚ ਵੀ ਬਾਈ ਵੱਧ ਪੈਸੇ ਬਾਗੇ ਮੈਨੂੰ ਮੋੜ ਦਿਓ, ਉਹ ਕਹਿੰਦੇ ਵੀ ਉਹ ਤਾਂ ਅਸੀਂ ਤਾਹਾਂ ਦੇ ਤੇ, ਉਹ ਪੈਸੇ ਵੀ ਨਹੀਂ ਮੋੜੇ ਜੀ ਮੈਨੂੰ।
ਹੂੰ
ਉਦੋਂ ਬਾਅਦ ਮੈਂ ਕੁਲਵਿੰਦਰ ਦੇ ਘਰੇ ਕੇਸ ਲਾਤਾ ਜੀ, ਕੁਲਵਿੰਦਰ ਦਾ ਮੁੰਡਾ ਵਕੀਲ ਆ ਜੀ, ਉਹਦੇ ਵਿੱਚ ਮੈਥੋਂ ਦਸ ਹਜ਼ਾਰ ਇੱਕ ਵਾਰੀ ਲੈ ਗਏ।
ਹਾਂ, ਅੱਛਾ,
ਉਦੋਂ ਬਾਅਦ ਮੰਨ ਕੇ ਚਲੋ ਦੁਬਾਰਾ ਜੀ ਕਹਿੰਦੇ ਇਹ ਹੁਣ ਤੁਹਾਨੂੰ ਦਸ ਪਰਸੈਂਟ ਅਸੀਂ ਕੱਟਾਂਗੇ, ਪੈਸੇ ਆਉਣੇ ਆ।
ਹਾਂ ਹਾਂ
ਉਹਦੇ ਪੈਸੇ ਫੇਰ ਤਿੰਨ ਵਾਰੀ ਪੈਸੇ ਦੇ ਤੇ ਜੀ ਮੈਂ, ਮੰਨ ਲਓ ਦੋ ਵਾਰੀ ਕੁਲਵਿੰਦਰ ਕੇ ਘਰੇ।
ਹਾਂ। ਨਹੀਂ, ਕੇਸ ਕੇਸ ਕਾਹਦਾ ਲਾਇਆ ਤੁਸੀਂ?
ਉਹ ਕਹਿੰਦੇ ਜੀ ਵੀ ਪੈਸੇ ਵੱਧ ਕੇ ਆਉਣੇ ਆ ਜੀ ਹੁਣ।
ਵਾਧੇ ਦਾ ਕੇਸ ਲਾਇਆ।
ਹਾਂਜੀ, ਵਾਧੇ ਦਾ ਜੀ।
ਹਾਂ ਹਾਂ,
ਉਹ ਮੰਨ ਲਓ ਕੁਲਵਿੰਦਰ ਕੇ ਘਰੇ ਅਸੀਂ ਆਪ ਕੁਲਵਿੰਦਰ ਦੇ ਘਰੇ ਪੈਸੇ ਦੇ ਗਏ ਜੀ।
ਮਤਲਬ ਮਤਲਬ ਜਿਹੜਾ ਜਿਹੜਾ ਪੈਸਾ ਇਕੱਠਾ ਕੀਤਾ ਗਿਆ, ਇਹ ਕੇਸ ਲਾਉਣ ਵਾਸਤੇ ਵੀ?
ਕਰੈਕਟਰ ਰੇਟ ਤੁਹਾਨੂੰ ਵੱਧ ਦਵਾਵਾਂਗੇ।
ਨਹੀਂ ਨਹੀਂ ਨਹੀਂ
ਹਾਂ,
ਨਹੀਂ ਨਹੀਂ ਜੀ, ਇਹ ਰੇਟ ਵਧਾਉਣ ਖਾਤਰ ਸੀਗਾ ਪਹਿਲਾਂ ਜੀ।
ਨਹੀਂ, ਇਹ ਇਹ ਸਪੈਸ਼ਲ ਤੁਹਾਡਾ ਕੀਤਾ ਗਿਆ ਕਿ ਸਾਰਿਆਂ ਦਾ ਕੇਸ ਲਾਇਆ?
ਨਹੀਂ, ਕੇਸ ਬਹੁਤ ਘਰਾਂ ਦਾ ਲੱਗਿਆ ਬਾਈ।
ਅੱਛਾ, ਬਹੁਤ ਘਰਾਂ ਦਾ ਲੱਗਿਆ।
ਹਾਂਜੀ।
ਤੇ ਉਹ ਘਰਾਂ ਉਹ ਘਰਾਂ ਦੇ ਵਿੱਚੋਂ ਕਿਸੇ ਨੂੰ ਵੱਧ ਕੇ ਪੈਸੇ ਆਏ?
ਨਹੀਂ, ਕਿਸੇ ਨੂੰ ਨਹੀਂ ਆਈ।
ਕਿਸੇ ਨੂੰ ਨਹੀਂ ਆਏ।
ਉਹ ਤਾਂ ਜੀ ਯਾਨੀ ਕੇਸ ਹਜੇ ਚੱਲ ਰਿਹਾ ਜੀ, ਕਹਿੰਦੇ ਵੀ ਪੈਸੇ ਹਜੇ ਆਉਣਗੇ ਜੀ ਕਹਿੰਦੇ।
ਤੇ ਜਿਹੜਾ ਵੀਹ ਵੀਹ ਹਜ਼ਾਰ ਇਕੱਠਾ ਕਰਿਆ, ਉਹ ਕਿੰਨੇ ਘਰਾਂ ਦਾ ਮੋੜਿਆ? ਕੋਈ ਚਾਰ ਪੰਜ ਹਜ਼ਾਰ, ਜਿਵੇਂ ਇਹ ਕਹਿੰਦੇ ਚਾਰ ਮੋੜਤਾ,
ਨਹੀਂ ਦੇਖੋ ਜੀ, ਆਪਣਾ ਮੰਨ ਲਓ ਮੈਥੋਂ ਡੇਢ ਕਿੱਲੇ ਦੇ ਪੈਸੇ ਲੈ ਗਏ ਸੀ, ਆਪਣਾ ਪੈਸਾ ਕੋਈ ਨਹੀਂ ਮੋੜਿਆ ਜੀ। ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਮੈਨੂੰ ਵੀ ਪੈਸੇ ਵੱਧ ਬਾਗੇ ਬਾਈ, ਵੀ ਮੈਨੂੰ ਤਾਂ ਦੋ ਕਨਾਲਾਂ ਦੇ ਪੈਸੇ ਆਏ, ਉਹ ਕਹਿੰਦੇ ਵੀ ਪੈਸੇ ਤਾਹਾਂ ਦੇ ਤੇ ਜੀ।
ਕੋਈ ਨਹੀਂ ਮੋੜਿਆ। ਹਾਂ ਹਾਂ ਜੀ,
ਹਾਂ ਜੀ, ਆਪਾਂ ਤਾਂ ਉਹ ਮੈਂ ਤੁਹਾਨੂੰ ਹੋਰ ਦੱਸਦਾ ਜੀ, ਉਹ ਲਿਸਟ ਬਣੀ ਸੀ, ਕਾਪੀ ਵੀ ਪਈ ਆ ਜੀ ਹਜੇ, ਉਹ ਐ ਨਹੀਂ ਪਤਾ ਕਿਹਦੇ ਘਰੇ ਆ।
ਹੂੰ, ਠੀਕ ਹੈ।
ਕਾਪੀ ਦੇ ਉੱਪਰ ਨਾਮ ਲਿਖੇ ਸਾਰਿਆਂ ਦੇ ਜੀ, ਜਿਹਨੇ ਪੈਸੇ ਮੰਨ ਲਾ ਬਾਹਣ ਆਇਆ ਉਹਨਾਂ ਦੇ ਉਹ ਕਾਪੀ ਮੁਤਾਬਕ ਹੀ ਪੈਸੇ ਤੁਹਾਨੂੰ ਪਤਾ ਲੱਗ ਜਾਊ ਵੀ ਕਿਹਦੇ ਕਿਹਦੇ ਕਿੰਨੇ ਪੈਸੇ ਗਏ ਵੀ ਜੀ।
ਹਾਂ, ਤੁਸੀਂ ਤੁਸੀਂ ਜਿਹੜਾ ਇਹ ਪਰਚਾ ਕਰਾਇਆ ਜੋਧੇ ਮਹਾਰਾਜ ਨੇ, ਸਹੀ ਮੰਨਦੇ ਹੋ ਤੁਸੀਂ? ਸਹੀ ਹੋ ਗਿਆ?
ਹਾਂਜੀ, ਸਹੀ ਹੈ ਜੀ।
ਸਹੀ ਹੋ ਗਿਆ।
ਹਾਂ, ਬਾਕੀ ਮੰਨ ਲਓ ਜੀ ਆਪਾਂ ਮੇਨ ਕੁਲਵਿੰਦਰ ਦੀ ਪਰਚਾ ਮੰਨਦੇ ਹਾਂ ਸਹੀ, ਵੀ ਜਿਹੜੇ ਦੂਜੇ ਬੰਦੇ ਹੈਗੇ।
ਜਿਹੜੇ ਨਹੀਂ, ਜਿਹੜੇ ਚਾਰ ਬੰਦੇ ਉਹ ਉਗਰਾਹੀ ਕਰਨ ਚ ਸੀਗੇ ਕਿ ਨਹੀਂ?
ਨਹੀਂ, ਗ੍ਰਾਹੀ ਕਰਨ 'ਚ ਸੀਗੇ ਜੀ, ਗ੍ਰਾਹੀ ਕਰਨ ਦੇ ਵਿੱਚ ਅਸੀਂ ਵੀ ਸੀਗੇ ਜੀ।
ਤੁਸੀਂ ਵੀ ਸੀਗੇ?
ਹਾਂ, ਸਾਨੂੰ ਇਹ ਗੱਲ ਦਾ ਨਹੀਂ ਪਤਾ ਸੀ। ਦੇਖੋ ਇਸ ਦਾ ਜਦੋਂ ਸਾਰੇ ਪਿੰਡ ਨੇ ਗ੍ਰਾਹੀ ਕਰੀ ਆ, ਅਸੀਂ ਖੁਦ ਗ੍ਰਾਹੀ ਕਰਾਉਂਦੇ ਰਹੇ ਹਾਂ ਜੀ।
ਹਾਂ, ਠੀਕ ਹੈ। ਹਾਂ,
ਠੀਕ ਹੈ, ਗ੍ਰਾਹੀ ਤੋਂ ਬਾਅਦ ਮੰਨ ਲਓ ਪੈਸੇ ਇਕੱਠੇ ਹੋ ਗਏ ਜੀ, ਉਹ ਕੁਲਵਿੰਦਰ ਕੋਲ ਹੀ ਪੈਸੇ ਗਏ ਨਹੀਂ ਸਾਰੇ।
ਹੂੰ। ਹੁਣ ਜਿਹੜਾ ਕੁਲਵਿੰਦਰ ਸਿੰਘ ਆ, ਉਹ ਹੱਥ ਨਹੀਂ ਆਇਆ, ਦੂਜੇ ਤਿੰਨ ਆ ਗਏ, ਉਹ ਤੁਸੀਂ ਕਿਵੇਂ ਮੰਨ ਰਹੇ ਹੋ ਵੀ?
ਹਾਂਜੀ, ਦੇਖੋ ਜੀ ਹੁਣ ਇਹਦਾ ਜਾਂਚ ਤੋਂ ਪਤਾ ਲੱਗੂ। ਦੇਖੋ ਉਹਨਾਂ ਨੂੰ ਹੁਣ ਆਪਾਂ ਤਾਂ ਪੈਸੇ ਕਿਹੜਾ ਉਹਨਾਂ ਨੂੰ ਦਿੱਤੇ ਜੀ, ਕਿਉਂ ਪੈਸੇ ਤਾਂ ਮੰਨ ਲਓ ਸਾਡੇ ਕੋਲੇ ਵੀ ਗਏ ਜੀ ਇੱਕ ਵਾਰੀ, ਅਸੀਂ ਉਹਨਾਂ ਨੂੰ ਦੇ ਤੇ।
ਹੂੰ, ਠੀਕ ਹੈ, ਠੀਕ ਹੈ। ਹਾਂ ਹਾਂ
ਠੀਕ ਆ, ਉਹ ਚਲੋ ਉਹ ਤਾਂ ਹੁਣ ਜੀ ਜਾਂਚ ਕਰੇ ਤੋਂ ਪਤਾ ਲੱਗਣਾ ਹੀ ਬੰਦੇ, ਆਪਾਂ ਉਹਨਾਂ ਦਾ ਕੋਈ ਉਹ ਰਿਲੇਸ਼ਨ ਰਿਲੇਸ਼ਨ ਨਹੀਂ ਲਾਉਂਦੇ ਜੀ, ਆਪਾਂ ਤਾਂ ਮੇਨ ਕੁਲਵਿੰਦਰ ਤੇ ਲਾਉਣੇ ਆ।
ਕੁਲਵਿੰਦਰ ਤੇ ਲਾਉਣੇ।
ਉਸ ਤੋਂ ਬਾਅਦ ਜੀ ਕੁਲਵਿੰਦਰ ਕੋਲੇ ਅਸੀਂ ਦੋ ਵਾਰੀ ਫੇਰ ਗਏ ਜੀ, ਮੇਰੀ ਭਰਜਾਈ ਆ ਜੀ, ਮੇਰੇ ਬ੍ਰਦਰ ਉਹਦੇ ਘਰੋਂ ਮੰਨ ਲਓ ਅਸੀਂ ਉਹਨਾਂ ਦੇ ਘਰੇ ਗਏ, ਉਹ ਕਹਿੰਦੇ ਵੀ ਹੁਣ ਤੁਹਾਨੂੰ ਕੇਸ ਵੀ ਲਾਉਣਾ ਪਊ ਜੀ, ਪੈਸੇ ਵੱਧ ਕੇ ਆਉਣਗੇ।
ਹਾਂ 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 ਜੀ
ਉਹ ਅਸੀਂ ਕੇਸ ਚਲੋ ਚੱਲਦਾ ਰਿਹਾ ਸੀ, ਮੰਨ ਲਓ ਜੀ ਤਿੰਨ ਵਾਰੀ ਪੈਸੇ ਇਹ ਕੇਸ ਦੇ ਵਿੱਚ ਦੇ ਤੇ।
ਜੀ। ਤੁਹਾਡਾ ਕਿੱਲਾ ਪੈਸੇ ਕਿੰਨੇ ਮਿਲੇ ਤੁਹਾਨੂੰ?
ਹਾਂ ਹੀ ਆਇਆ ਜੀ। ਸਾਨੂੰ ਅਠਵੰਜਾ ਲੱਖ ਮਿਲਿਆ ਜੀ।
ਅਠਵੰਜਾ ਲੱਖ ਮਿਲਿਆ ਕਿੱਲੇ ਦਾ।
ਹਾਂਜੀ।
ਤੇ ਇਹਨਾਂ ਨੇ ਕਿੰਨੇ ਪੈਸੇ ਲਏ ਉੱਥੋਂ ਕੁਲਵਿੰਦਰ ਹੋਣਾ ਨੇ?
ਇਹਨਾਂ ਨੇ ਵੀਹ ਹਜ਼ਾਰ ਜੀ।
ਉਹ ਪੈਸੇ ਵਾਪਸ ਆਏ?
ਨਹੀਂ ਜੀ।
ਵਾਧਾ ਆਇਆ ਉਦੋਂ ਬਾਅਦ?
ਨਾ, ਕੋਈ ਵਾਧਾ ਨਹੀਂ ਆਇਆ ਜੀ।
ਕੁਲਵਿੰਦਰ ਨੂੰ ਕਦੇ ਮਿਲੇ ਫਿਰ?
ਨਹੀਂ ਜੀ।
ਕਦੇ ਨਹੀਂ ਮਿਲੇ।
ਨਹੀਂ ਜੀ।
ਤੁਸੀਂ ਪੈਸੇ ਵਾਪਸ ਲੈਣ ਨਹੀਂ ਗਏ ਉਹਦੇ ਘਰੇ ਵੀ ਮੋੜ ਪਾਈ?
ਨਾ ਜੀ।
ਨਹੀਂ ਗਏ ਤੁਸੀਂ।
ਹਾਂ।
ਜਿਹੜੇ ਜੀ।
ਤੁਹਾਡਾ ਬਾਈ ਕਿੰਨਾ ਬਾਣਾ ਆਉਣਾ ਬਾਈ?
ਸਾਡਾ ਸਾਂਝੇ ਖਾਤੇ 'ਚੋਂ ਤਾਂ ਸਾਢੇ ਤਿੰਨ ਕਿੱਲੇ ਆਏ ਜੀ, ਉਹ ਕਿੱਲਾ ਸਵਾ ਕਿੱਲਾ ਮੇਰੇ ਖਾਤੇ 'ਚੋਂ ਆਇਆ।
ਹਾਂ ਹਾਂ,
ਵੀਹ ਹਜ਼ਾਰ ਰੁਪਇਆ ਦਿੱਤਾ ਜੀ ਇਹਨਾਂ ਨੂੰ।
ਵੀਹ ਹਜ਼ਾਰ ਰੁਪਏ ਦਿੱਤਾ।
ਹਾਂਜੀ।
ਤੇ ਕਿੰਨਾ ਕੁਛ ਮੋੜਿਆ, ਕੁਛ ਕੀ ਕਰਿਆ?
ਨਹੀਂ, ਕੁਛ ਨਹੀਂ ਮੁੜਿਆ।
ਮੈਂ ਦਿੱਤਾ ਕਿਉਂ ਨਹੀਂ, ਨਾਮ ਵੀ ਦੱਸੋ।
ਕਦੇ ਮਿਲਿਆ ਵੀ ਨਹੀਂ ਵਾਪਸ ਉਹ ਬੰਦਾ?
ਵਾਪਸ ਤਾਂ ਹੋਰ ਸਾਨੂੰ ਤਾਂ ਹੋਰ ਹੀ ਪਾਸੇ ਲਿਜਾ ਲਿਆ ਜੀ ਉਹਨੇ। ਉਹਦਾ ਬੇਟਾ ਵਕੀਲ ਆ, ਉਹਨੇ ਸਾ- ਹਾਂ, ਉਹਨੇ ਦੂਜੇ ਪਾਸੇ ਸਾਡੇ ਘਰ ਸਾਂਝੇ ਖਾਤੇ ਦਾ ਕੇਸ ਕਰਵਾਤਾ।
ਹਾਂ ਕੁਲਵਿੰਦਰ ਸਿੰਘ ਦਾ। ਹੂੰ
ਅਸੀਂ ਤਾਂ ਉਹ ਕੇਸਾਂ 'ਚ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲਾਈ ਬੈਠੇ ਆ।
ਹਾਂ
ਸਾਨੂੰ ਤਾਂ ਹੋਰ ਹੀ ਪਾਸੇ ਲਿਜਾ ਲਿਆ ਮੁੜ ਕੇ। ਅਸੀਂ ਇੱਕ ਪਾਸੇ ਵੀਹ ਹਜ਼ਾਰ ਵਾਲਾ ਤਾਂ ਚੱਕਰ ਹੀ ਪਰੇ ਹੋਰ ਰਹਿ ਗਿਆ।
ਹਾਂ
ਸਾਨੂੰ ਤਾਂ ਦੋ ਦੋ ਲੱਖ ਵਕੀਲਾਂ ਨੂੰ ਦੇਣਾ ਪੈ ਗਿਆ ਉਦੋਂ ਬਾਅਦ।
ਹੂੰ ਸੋਥੋਂ ਬਾਈ ਕਿੰਨੇ ਪੈਸੇ ਲਏ?
ਆਪਣੇ ਜੀ ਢਾਈ ਕਿੱਲੇ ਆਏ ਆ, ਮਹਿਰਾਜ ਪਿੰਡ ਆ, ਪੱਤੀ ਸੰਦਲੀ ਆ ਜੀ ਆਪਣੀ।
ਹਾਂ, ਅੱਛਾ ਜੀ,
ਤੇ ਉਹਦੇ ਦੋ ਕਿੱਲਿਆਂ ਦੇ ਪੈਸੇ ਦਿੱਤੇ ਸੀ ਆਪਾਂ ਚਾਲੀ ਹਜ਼ਾਰ ਰੁਪਈਆ, ਤੇ ਉਦੋਂ ਬਾਅਦ ਦਸ ਹਜ਼ਾਰ ਰੁਪਈਆ ਇਹਨਾਂ ਨੇ ਵਾਪਸ ਕੀਤਾ ਸੀ ਆਪਾਂ ਨੂੰ।
ਠੀਕ ਹੈ। ਹੂੰ
ਤੇ ਜਿਹੜੇ ਤੁਸੀਂ ਪੁੱਛਦੇ ਸੀ ਨਾ, ਇਹਨਾਂ ਨੇ ਜੀ ਪਹਿਲਾਂ ਤਾਂ ਵਾਧੇ ਵਾਸਤੇ ਅਸਲ ਵਿੱਚ ਨਾ ਕੁਲਵਿੰਦਰ ਸਿੰਘ ਨੇ ਪਹਿਲਾਂ ਲੋਕਾਂ ਨੂੰ ਐਂ ਕਿਹਾ ਸੀ ਵੀ ਇੱਕ ਕਰੋੜ ਤੇ ਪੱਚੀ ਲੱਖ ਰੁਪਈਆ ਸੈਂਟਰ ਕੰਨੋਂ ਆ ਰਿਹਾ ਪ੍ਰਤੀ ਕਿੱਲੇ ਦਾ।
ਓਕੇ।
ਉਸ ਤੋਂ ਬਾਅਦ ਕਹਿੰਦਾ ਵੀ ਉਹਦੇ ਵਿੱਚੋਂ ਕਾ- ਕਾਂਗੜ ਸੀ ਉਦੋਂ ਮੌਕੇ ਦਾ ਮੰਤਰੀ, ਕੈਪਟਨ ਦੀ ਸਰਕਾਰ ਸੀ, ਕਹਿੰਦੇ ਵਿੱਚ ਉਹ ਪੈਸੇ ਖਾਈ ਜਾਂਦੇ ਹੈਗੇ।
ਹਾਂ ਹਾਂ ਅੱਛਾ।
ਫਿਰ ਅਖੀਰ ਤੇ ਆ ਕੇ ਯਾਨੀ ਮਹੀਨਾ ਦੋ ਮਹੀਨੇ ਮਗਰੋਂ ਆ ਕੇ ਹੌਲੀ ਹੌਲੀ ਪਿੱਛੇ ਕਹਿੰਦਾ ਵੀ ਤੁਹਾਨੂੰ ਇਕੱਲਾ ਪੱਚੀ ਲੱਖ ਰੁਪਈਆ ਹੀ ਮਿਲਣਾ।
ਹੂੰ ਇੱਕ ਗੱਲ ਹੋਰ ਵੀ ਆ, ਮੈਂ ਹੁਣ ਮੇਰੇ ਦਿਮਾਗ 'ਚ ਆ ਗਈ, ਜਦੋਂ ਪਰਚਾ ਕਰਾਉਣ ਜਾਂਦਾ ਜੋਧਾ ਕੱਲਾ ਜਾਂਦਾ, ਜਦੋਂ ਅਗਲੀ ਐਫ ਆਈ ਆਰ ਹੁੰਦੀ ਉਦੋਂ ਜੋਧਾ ਕੱਲਾ, ਉਦੋਂ ਤੁਸੀਂ ਕਿਉਂ ਨਹੀਂ ਜੋਧੇ ਦਾ ਸਾਥ ਦੇ ਰਹੇ?
ਹਾਂਜੀ, ਉਦੋਂ ਜੀ ਸਾਨੂੰ ਨਾ ਤਾਂ ਪਤਾ ਸੀ ਵੀ ਉਹਦਾ ਅੱਜ ਇਸ ਟਾਈਮ ਜਾ ਰਿਹਾ ਜੀ।
ਹਾਂ
ਅਸੀਂ ਪੰਜਾਂ ਤੇਈ ਦੇ ਵਿੱਚ ਪੰਜਵੇਂ ਮਹੀਨੇ ਦੀ ਮੇਰੀ ਪੱਕੀ ਡੇਟ ਨਹੀਂ ਯਾਦ ਆ, ਸੜਕ ਵਾਲੇ ਕਬਜ਼ਾ ਲੈਣ ਆਏ ਸੀ ਜੀ, ਉਸ ਦਿਨ ਐਸ ਡੀ ਐਮ ਸੀਗੇ ਨਾਲ, ਤੇ ਉਹਨਾਂ ਨੇ ਅਸੀਂ ਐਪਲੀਕੇਸ਼ਨ ਦਿੱਤੀ ਸੀ ਵੀ ਸਾਨੂੰ ਐਂ ਕਰਕੇ ਵੀ ਆਹ ਬੰਦੇ ਨੇ ਪੈਸੇ ਖਾਧੇ ਆ।
ਹਾਂ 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 ਹੂੰ
ਉਹ ਐਵੇਂ ਕਹਿੰਦੇ ਤੁਹਾਨੂੰ ਰਿਸੀਵਿੰਗ ਅਸੀਂ ਕੁਛ ਨਹੀਂ ਲਈ, ਐਪਲੀਕੇਸ਼ਨ ਉਹਦਾ ਐਸ ਡੀ ਐਮ ਨੂੰ ਫੜਾਤੀ, ਉਹਨਾਂ ਨੇ ਆਪਦੀ ਗੱਡੀ ਦੇ ਵਿੱਚ ਰੱਖ ਲਈ।
ਠੀਕ ਹੈ,
ਉਸ ਤੋਂ ਬਾਅਦ ਸਾਨੂੰ ਇੰਨਾ ਕੁ ਪਤਾ ਲੱਗਿਆ ਸੀ ਵੀ ਇਹਨਾਂ ਨੇ ਇੱਕ ਵਾਰੀ ਉੱਥੇ ਬੁਲਾਇਆ ਸੀਗਾ ਇਹਨੂੰ ਕੁਲਵਿੰਦਰ ਸਿੰਘ ਨੂੰ।
ਭਲਾ। ਹਾਂ
ਉਦੋਂ ਸਾਡਾ ਲੋਕਾਂ ਨੇ ਸਾਥ ਨਹੀਂ ਦਿੱਤਾ ਜੀ, ਕਹਿੰਦੇ ਆਪਾਂ ਕੀ ਲੈਣਾ, ਛੱਡੋ ਖੜਾ।
ਹਾਂ ਹੂੰ
ਹੁਣ ਯੋਧੇ ਨੇ ਜਦੋਂ ਇਹ ਮੁੱਦਾ ਉਠਾ ਲਿਆ, ਹੁਣ ਹੁਣ ਸਾਨੂੰ ਮੂਹਰੇ ਅਗਵਾਈ ਕਰਨ ਵਾਲਾ ਬੰਦਾ ਮਿਲ ਗਿਆ ਸੀ, ਤਾਂ ਕਰਕੇ ਇਹਦੇ ਮਗਰ ਚੱਲੇ ਆ ਜੀ।
ਜੀ ਠੀਕ ਹੈ। ਇੱਕ ਇੱਕ ਜਦੋਂ ਹੋਰ ਵੀ ਗੱਲ ਆ, ਜਿਹੜਾ ਦੁਬਾਰਾ ਪਰਚਾ ਹੁੰਦਾ ਵੀ ਪਿੰਡ 'ਚ ਕਲੈਸ਼ ਨਾ ਹੋ ਜੇ, ਤੁਸੀਂ ਇਕੱਠ ਰੱਖਿਆ ਸੀ ਕੱਲ ਪ੍ਰੈਸ ਕਾਨਫਰੰਸ, ਉਹਨਾਂ ਨੇ ਇਕੱਠ ਰੱਖਿਆ ਵੀ ਕਲੈਸ਼ ਸੱਤ ਇਕਵੰਜਾ ਹੋ ਗਈ, ਪਰ ਸੱਤ ਇਕਵੰਜਾ ਤੁਹਾਡੇ ਤੇ ਵੀ ਕੰਪਲੇਂਟ ਹੋਈ ਆ, ਤੁਹਾਨੂੰ ਪੁਲਿਸ ਨੇ ਕੋਈ ਫੋਨ ਕੀਤਾ ਵੀ ਭਾਈ ਆ ਥਾਣੇ ਜਾਂ
ਪਹਿਲਾਂ ਤਾਂ ਕਰਕੇ ਚੁੱਪ ਹੋ ਗਏ ਸੀ ਜੀ ਉਦੋਂ।
ਮੈਨੂੰ ਪੁਲ ਨਹੀਂ ਮੈਨੂੰ ਮੈਨੂੰ ਨਾ ਜੀ, ਮੈਂ ਸੱਤ ਇਕਵੰਜਾ ਦੇ ਮੈਂ ਦਿੱਤੇ।
ਲੈਣ ਆਏ ਸੀ ਤੁਹਾਨੂੰ?
ਮੈਨੂੰ ਕੱਲ੍ਹ ਜਦੋਂ ਜਤਿੰਦਰ ਨੇ ਫੋਨ ਲਾਇਆ, ਉਹਨੇ ਧਰਮਿੰਦਰ ਭਰਾ ਨਾਲ ਗੱਲ ਕਰਾਈ ਹਨਾ।
ਹਾਂ ਹਾਂ
ਉਹ ਤੁਹਾਨੂੰ ਵੀਡੀਓ 'ਚ ਸਿੱਧੇ ਆਖੀ ਜਾਂਦਾ ਜਦੋਂ ਤੁਸੀਂ ਇੰਟਰਵਿਊ ਕਰੀ ਜਾਂਦਾ, ਕਹਿੰਦਾ ਇੱਕੀ ਦੀ ਇਕੱਤੀ ਪਾਵਾਂਗੇ।
ਹਾਂ ਹਾਂ ਹਾਂ
ਮੈਨੂੰ ਫੋਨ ਧਮਕੀ ਦਿੱਤੀ ਤਾਂ ਮੈਂ ਐਸਐਸਪੀ ਮੈਡਮ ਨੇ ਆਖਿਆ, ਮੈਨੂੰ ਪੁੱਛਿਆ ਤੈਨੂੰ ਕੋਈ ਧਮਕੀ ਤਾਂ ਨਹੀਂ ਦੇ ਰਿਹਾ?
ਹਾਂ
ਮੈਂ ਫੇਰ ਵੀ ਆਖਿਆ, ਮੈਂ ਕਿਹਾ ਨਹੀਂ, ਮੈਨੂੰ ਕੋਈ ਧਮਕੀ ਨਹੀਂ ਦੇ ਰਿਹਾ ਜੀ।
ਹੂੰ
ਹੁਣ ਕਿੱਥੇ ਤਾਂ ਉਹਨਾਂ ਨੇ ਇਹ ਸੋਚਣਾ ਸੀਗਾ ਯਾਰ ਜਦ ਇਹ ਮਸਲਾ ਬਹੁਤ ਵੱਡਾ ਗਾ, ਇਹ ਜਿਹੜੀ ਕਾਰਵਾਈ ਹੋ ਗਈ, ਆਪਾਂ ਇਹਦੀ ਚੰਗੀ ਤਰ੍ਹਾਂ ਜਾਂਚ ਕਰਕੇ ਉਹ ਬੰਦਾ ਨਾਂ ਲੱਗੇ ਕੁਲਵਿੰਦਰ ਸਿੰਘ ਦਾ, ਆਪਾਂ ਇਹਨੇ ਮਦਦ ਕਰੀਏ।
ਹੂੰ ਹਾਂ
ਉਹ ਤਾਂ ਕੁਲਵਿੰਦਰ ਸਿੰਘ ਨੂੰ ਵੀ ਨਿਰਦੋਸ਼ੀ ਦੱਸੀ ਜਾਂਦੇ ਆ।
ਹੂੰ
ਜਿਹੜੇ ਲੋਕ ਆ ਪੀੜਤ ਖੜਿਆ ਮੇਰੇ ਨਗਰ ਦੇ ਪਿੰਡ ਦੇ, ਆਹ ਸਾਡੇ ਪਿੰਡ ਦੇ ਭੈਣੀ ਦੇ ਦੋ ਚਾਰ ਬੰਦੇ ਆਏ ਆ ਹਨਾ।
ਹੂੰ ਹਾਂ
ਹੁਣ ਤੁਸੀਂ ਐਂ ਦੇਖੋ, ਸਾਡੀ ਇਹ ਵੀਡੀਓ ਜਦੋਂ ਵਾਇਰਲ ਹੋਊਗੀ, ਅਸੀਂ ਨੰਬਰ ਵੀ ਜਾਰੀ, ਮੈਂ ਤੁਹਾਨੂੰ ਬੋਲਣ ਲੱਗਿਆ ਕਿ ਜਿਹੜੇ ਹੋਰ ਪਿੰਡਾਂ ਚੋਂ ਪੈਸੇ ਇਕੱਠੇ ਕਰਕੇ ਆਏ ਆ, ਸਾਡੇ ਨਾਲ ਸੰਪਰਕ ਕਰੋ, ਅਸੀਂ ਵੱਡਾ ਇਕੱਠ ਰੱਖਾਂਗੇ।
ਜੀ ਹਾਂ
ਉਸ ਤੋਂ ਬਾਅਦ ਮੇਰਾ ਨੰਬਰ ਆ ਅਠਾਨਵੇਂ ਸੱਤ ਸੌ ਛਿਹੱਤਰ ਜ਼ੀਰੋ ਤਰਵੰਜਾ ਤਰਵੰਜਾ।
ਹਾਂ ਹਾਂ ਹਾਂ
ਹੁਣ ਉਸ ਤੋਂ ਬਾਅਦ ਇਹ ਮੈਨੂੰ ਭਰਾ ਮਿਲੇ ਸਾਰੇ ਹਨਾ, ਬੜੇ ਫੋਨ ਆ ਜਾਂਦੇ, ਉਹ ਕਹਿੰਦੇ ਅਸੀਂ ਬੰਦਿਆਂ ਨਾਲ ਗੱਲਬਾਤ ਕਰੀਏ ਨਾ ਇਕੱਠ ਕਰਕੇ, ਅਸੀਂ ਕੋਈ ਅੱਜ ਤੋਂ ਬਾਅਦ ਵੱਡਾ ਐਕਸ਼ਨ ਅਸੀਂ, ਉਹ ਕਹਿੰਦੇ ਰੋਡ ਬੰਦ ਕਰਾਂਗੇ ਨਾ।
ਹਾਂ ਠੀਕ ਹੈ। ਹਾਂ ਹਾਂ ਹਾਂ
ਪ੍ਰਧਾਨ ਜੀ ਦਾ ਮੈਂ ਧੰਨਵਾਦ ਕਰਦਾ, ਹਰਿੰਦਰ ਸਿੰਘ ਹਿੰਦਾ ਜੀ ਦਾ ਹਨਾ, ਜਿਹੜੇ ਅਕਾਲੀ ਦਲ ਦਾ ਪਹਿਲਾਂ ਤੇ ਮੁੱਢ ਰਿਹਾ ਕਿ ਠੱਗੀਆਂ ਮਾਰਨੀਆਂ, ਚੋਰਾਂ ਨਾਲ ਰਲਣਾ, ਇਹ ਬੰਦਿਆਂ ਨੂੰ ਆਹ ਆਪਦੇ ਜਿਹੜੇ ਲੋਕ ਇਹਨਾਂ ਨਾਲ ਇੰਨੇ ਇੰਨਾ ਧੱਕਾ ਹੋਇਆ, ਲੋਕਾਂ ਤੋਂ ਪੈਸਾ ਕੱਟਾ ਗਿਆ, ਹਲਕਾ ਇੰਚਾਰਜ ਲੱਗਿਆ, ਲੋਕਾਂ ਨਾਲ ਦੇ ਨਗਰ ਨਾਲ ਖੜਨ।
ਹਾਂ ਹਾਂ ਹੂੰ ਹਾਂ ਹੂੰ
ਜਿਹੜੇ ਬੰਦਿਆਂ ਨੇ ਪੈਸਾ ਇਕੱਠਾ ਕਰਕੇ ਦਿੱਤਾ ਬੰਦਿਆਂ ਨੇ, ਉਹ ਕਹਿ ਦੇਣ ਕਿ ਇਸ ਉਹਨੂੰ ਦਿੱਤਾ ਬਈ ਨਾ ਲੈ ਦੇਣ।
ਹੂੰ ਹੂੰ ਹੂੰ
ਜੇ ਉਹ ਪ੍ਰਧਾਨ ਜੀ ਨੂੰ ਬੇਨਤੀ ਹੋਰ ਵੀ ਕਰਦਾ, ਅਕਾਲੀ ਦਲ ਦੇ ਕੁਲਵਿੰਦਰ ਸਿੰਘ ਜੀ ਆ, ਉਹ ਸਾਡੇ ਪਿੰਡ ਨਗਰ ਦੇ ਵਿੱਚ ਆ ਜਾਣ, ਸੰਗਤ ਦੇ ਵਿੱਚ ਆਹ ਸਾਡੇ ਪੀੜਤ ਲੋਕਾਂ ਨੂੰ ਸੱਦ ਲਾਂਗੇ ਸਾਰਿਆਂ ਨੂੰ, ਜਿਹੜੀ ਗੱਲਬਾਤ ਆ ਨਗਰ 'ਚ ਬਹਿ ਕੇ ਦੱਸ ਦੇਣ ਭਈ ਇੰਨਾ ਪੈਸਾ ਇਕੱਠਾ ਕੀਤਾ ਸੀ, ਇਹ ਦੱਸਾਂਗੇ।
ਹਾਂ ਹਾਂ ਹੂੰ
ਹੁਣ ਆਹ ਦੱਸੋ, ਜਿੰਨੇ ਨੇ ਨਾ ਪੈਸੇ ਬੋਲਿਆ ਸੱਤ ਅੱਠ ਲੱਖ ਦਸ ਲੱਖ ਤਾਂ ਇੱਥੇ ਇਕੱਠਾ ਹੋ ਗਿਆ, ਦੱਸੋ ਮੈਨੂੰ।
ਹਾਂ, ਸੋ ਨਾ ਸੋ ਇਹ ਜੋਧਾ ਮਹਾਰਾਜ ਸੀ, ਪਿੰਡ ਵਾਸੀ ਸੀ, ਹੋਰ ਵੀ ਬਹੁਤ ਪਿੰਡਾਂ ਦੇ ਆ, ਇਕੱਲੇ ਮਹਾਰਾਜ ਪਿੰਡ ਦੇ ਨਹੀਂ ਸੀ। ਇਹਨਾਂ ਨੇ ਆਪਦਾ ਮਾਮਲਾ ਮੀਡੀਆ ਦੇ ਸਾਹਮਣੇ ਰੱਖ ਦਿੱਤਾਗਾ। ਐਫ ਆਈ ਆਰ ਚਾਹੇ ਕਮਜ਼ੋਰ ਆ, ਚਾਹੇ ਉਹਦੇ ਤੇ ਰਿਲੀਜ਼ ਹੋ ਗਏ, ਪਰ ਇਹਨਾਂ ਨੇ ਵੀ ਐਲਾਨ ਕਰ ਦਿੱਤਾ ਵੀ ਅਸੀਂ ਵੀ ਇਸ ਮਾਮਲੇ ਨੂੰ ਲੈ ਕੇ ਜਿਹੜਾ ਹੈਗਾ ਉਹ ਲੰਬਾ ਸੰਘਰਸ਼ ਵਿੱਢਾਂਗੇ। ਇੱਕ ਮੇਨ ਜਿਹੜਾ ਸਾਜ਼ਿਸ਼ ਘਾੜਾ ਕੁਲਵਿੰਦਰ ਸਿੰਘ, ਉਹਦਾ ਪ੍ਰਮੁੱਖ ਤੌਰ ਦੇ ਉੱਤੇ ਨਾਮ ਆ ਰਿਹਾ ਹੈਗਾ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਚੱਲ ਰਹੀਆਂ ਹੈਗੀਆਂ। ਸਾਡੀ ਵੀ ਬੇਨਤੀ ਆ ਵੀ ਜੇ ਇਹ ਜਿਹਾ ਗਬਨ ਹੋਇਆ ਹੈਗਾ, ਤੁਸੀਂ ਆਓ ਤੇ ਲੰਬਾ ਸੰਘਰਸ਼ ਕਰੋ, ਚਾਹੇ ਇਹਦੀ ਵਿਜੀਲੈਂਸ ਜਾਂਚ ਹੋਵੇ, ਕੋਰਟ ਦੇ ਵਿੱਚ ਹੋਵੇ ਜਾਂ ਪਰਚੇ ਹੋਣ। ਪਰ ਕਿਉਂਕਿ ਜੇ ਕੋਈ ਬੰਦਾ ਵੀਹ ਵੀਹ ਹਜ਼ਾਰ ਲੈ ਰਿਹਾ, ਕਿਉਂਕਿ ਲੋਕਾਂ ਨੂੰ ਵੀ ਇਹਦੇ ਚ ਮੱਤ ਆ ਰਹੀ ਹੈ ਵੀ ਅਸੀਂ ਆਏ ਮੂੰਹ ਚੱਕ ਕੇ ਕਿਸੇ ਨੂੰ ਕਿਵੇਂ ਪੈਸੇ ਫੜਾ ਸਕਦੇ ਹਾਂ, ਅੱਗੇ ਤੋਂ ਲੋਕ ਵੀ ਪਾਸਾ ਵੱਟਿਆ ਕਰਨਗੇ ਇਹ ਲੋਕਾਂ ਤੋਂ। ਇਸ ਖਬਰ ਦੇ ਨਾਲ ਅਸੀਂ ਚੰਗੀ ਤਰ੍ਹਾਂ ਬਣੇ ਰਹਾਂਗੇ। ਦੂਜੇ ਪਾਸੇ ਇੱਕ ਮਾਮਲਾ ਹੋਰ ਆ, ਅੱਜ ਫਿਰ ਦੁਬਾਰਾ ਐਸਡੀਐਮ ਦੇ ਸਾਹਮਣੇ ਬੰਦੇ ਪੇਸ਼ ਕਰਨੇ, ਅੱਜ ਜ਼ਮਾਨਤ ਮਿਲਦੀ ਆ ਉਹਦੇ ਤੇ ਵੀ ਤੁਹਾਨੂੰ ਅਪਡੇਟ ਦਵਾਂਗੇ, ਨਹੀਂ ਮਿਲਦੀ ਉਹਦੇ ਤੇ ਵੀ ਅਪਡੇਟ ਦਵਾਂਗੇ, ਇਹ ਦੂਜੀ ਧਿਰ ਕੀ ਕਰ ਰਹੀ ਆ ਉਹਦੇ ਤੇ ਵੀ ਅਪਡੇਟ ਰਹਾਂਗੇ। ਤੁਸੀਂ ਬਣੇ ਰਹੋ ਸਾਡੇ ਨਾਲ, ਸਮਾਂ ਦਿੱਤਾ ਜੀ, ਧੰਨਵਾਦ।